ਕਿ ਮੰਤਰੀ ਹਰਜੋਤ ਬੈਂਸ ਤੋਂ ਹੁਣ ਅਸਤੀਫਾ ਲਿਆ ਜਾਊਗਾ, ਕਿਉਂਕਿ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਆਈਪੀਐਸ ਪਤਨੀ ਜੋਤੀ ਯਾਦਵ ਦੇ ਖਿਲਾਫ ਇੱਕ ਮਹਿਲਾ ਇੰਸਪੈਕਟਰ ਦੇ ਵੱਲੋਂ ਲਾਏ ਗਏ ਜਿਹੜੇ ਦੋਸ਼ ਹੈ, ਉਹਨਾਂ ਦੀ ਜਾਂਚ ਦੇ ਲਈ ਇੱਕ ਐਸਆਈਟੀ ਬਣਾ ਦਿੱਤੀ ਗਈ ਹੈ। ਹੁਣ ਸਵਾਲ ਉੱਠ ਰਹੇ ਨੇ ਕਿ ਇਹ ਜੋੜਾ ਜਿਹੜਾ ਬਹੁਤ ਪਾਵਰਫੁਲ ਹੈ, ਇੱਕ ਤਾਂ ਮੰਤਰੀ ਹੈ ਔਰ ਮੰਤਰੀ ਵੀ ਕੋਈ ਆਮ ਮੰਤਰੀ ਨਹੀਂ ਹੈ, ਜਿਹਦੀ ਪਹੁੰਚ ਜਿਹੜੀ ਹੈ ਦਿੱਲੀ ਦਰਬਾਰ ਤੱਕ ਪੂਰੀ ਹੈ, ਔਰ ਦੂਜੀ ਜਿਹੜੀ ਉਹਨਾਂ ਦੀ ਪਤਨੀ ips jyoti Yadav ਔਰ ਨਵੇਂ ਆਈਪੀਐਸ ਨੇ ਔਰ ਸਾਰੀ ਉਮਰ ਦੇ ਲਈ ਉਹਨਾਂ ਨੇ ਆਈਪੀਐਸ ਮਤਲਬ 60 ਸਾਲ ਤੱਕ ਰਹਿਣਾ ਹੈ ਔਰ ਵੱਡੀਆਂ ਪੋਸਟਾਂ ਤੱਕ ਜਾਣਾ ਹੈ, ਤੇ ਦੋਵੇਂ ਪਾਵਰਫੁਲ ਜੋੜੇ ਹੈਗੇ ਆ। ਇਹ ਜੋੜਾ ਪਾਵਰਫੁਲ ਹੈ, ਕੀ ਇਹਨਾਂ ਦੇ ਖਿਲਾਫ ਪੰਜਾਬ ਦੇ ਇਹ ਅਫਸਰ ਨਿਰਪੱਖ ਜਾਂਚ ਕਰ ਸਕਣਗੇ? ਕਿਤੇ ਕੋਈ ਪੱਖਪਾਤ ਤਾਂ ਨਹੀਂ ਹੋਊਗਾ? ਕਿ ਮੰਤਰੀ ਨੂੰ ਜਾਂਚ ਤੋਂ ਪਹਿਲਾਂ ਅਸਤੀਫਾ ਦੇਣਾ ਜ਼ਰੂਰੀ ਹੈ ਜਾਂ ਫਿਰ ਪੰਜਾਬ ਤੋਂ ਬਾਹਰੋਂ ਕਿਸੇ ਕੇਂਦਰੀ ਏਜੰਸੀ ਤੋਂ, ਇੰਡੀਪੈਂਡੈਂਟ ਏਜੰਸੀ ਤੋਂ ਜਾਂ ਜੁਡੀਸ਼ੀਅਲੀ ਇਨਕੁਆਇਰੀ ਜਿਹੜੀ ਇਹਦੀ ਕਰਵਾਉਣੀ ਚਾਹੀਦੀ ਸੀ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜ ਰਹੇ ਨੇ, ਕਿਉਂਕਿ ਪਹਿਲਾਂ ਬਿਜਲੀ ਜਿਹੜੇ ਮੁਲਾਜ਼ਮ ਨੇ ਉਹ ਧਰਨੇ ਤੇ ਬੈਠੇ ਨੇ 3 ਦਿਨਾਂ ਦੇ, ਡਾਕਟਰ ਵੀ ਹੜਤਾਲ ਤੇ ਨੇ, ਔਰ ਅੱਜ ਸਰਕਾਰ ਦੀ ਭਰੋਸੇਯੋਗਤਾ ਦੇਖ ਲਓ ਕਿ ਡਾਕਟਰਾਂ ਦੀਆਂ ਮੰਗਾਂ ਮੰਨ ਲਈਆਂ, ਕਿਹਾ ਗਿਆ ਕਿ ਸ਼ਾਮ ਤੱਕ ਤੁਹਾਨੂੰ ਮੰਗੀਆਂ ਮੰਨਾਂ ਦਾ ਜਿਹੜੀਆਂ ਮੰਨੀਆਂ ਮੰਗਾਂ ਦਾ ਜਿਹੜਾ ਤੁਹਾਡੇ ਹੱਥ ਦੇ ਵਿੱਚ ਲੈਟਰ ਜਿਹੜਾ ਇੱਕ ਦੇ ਦਿਆਂਗੇ, ਪਰ ਉਹ ਲੈਟਰ ਸ਼ਾਮ ਤੱਕ ਨਹੀਂ ਦਿੱਤਾ ਗਿਆ, ਦਫ਼ਤਰ ਬੰਦ ਹੋ ਗਏ, ਡਾਕਟਰਾਂ ਨੇ ਹੜਤਾਲ ਜਾਰੀ ਰੱਖਣ ਦਾ ਐਲਾਨ ਕੀਤਾ। ਮੀਟਿੰਗ ਤੋਂ ਬਾਅਦ ਵੀ ਡਾਕਟਰਾਂ ਨੂੰ ਸਰਕਾਰ ਦੇ ਉੱਪਰ ਭਰੋਸਾ ਨਹੀਂ ਹੈ। ਸਰਕਾਰ ਦੀ ਭਰੋਸੇਯੋਗਤਾ ਦੇਖ ਲਓ। ਤਾਂ ਇਹ ਹਾਲਾਤ ਕਿੱਧਰਲੇ ਵਾਲੇ ਪਾਸੇ ਨੂੰ ਜਾ ਰਹੇ ਆ? ਹਰ ਵਰਗ ਜਿਹੜਾ ਪੰਜਾਬ ਦੇ ਅੰਦਰ ਹੜਤਾਲ ਤੇ ਬੈਠਾ ਹੈ। ਹੁਣ ਬਹੁਤ ਅਹਿਮ ਦੋ ਵਿਭਾਗ, ਇੱਕ ਤਾਂ ਸਿਹਤ ਸਹੂਲਤਾਂ ਦੇ ਨਾਲ ਜੁੜਿਆ ਡਾਕਟਰ, ਓਪੀਡੀ ਸਰਕਾਰੀ ਹਸਪਤਾਲਾਂ ਦੇ ਵਿੱਚ ਬੰਦ ਰਹਿਣਗੀਆਂ ਸੋਮਵਾਰ ਤੱਕ, ਜਿੰਨਾ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਔਰ ਦੂਜੇ ਪਾਸੇ ਬਿਜਲੀ ਮੁਲਾਜ਼ਮ ਵੀ ਹੜਤਾਲ ਤੇ ਬੈਠੇ ਆ। ਔਰ ਇੱਕ ਹੋਰ ਕਾਰਨਾਮਾ, ਸਿੱਖਿਆ ਵਿਭਾਗ ਦਾ ਇੱਕ ਹੋਰ ਕਾਰਨਾਮਾ, ਜਿਹਦੇ ਵਿੱਚ ਪਤਾ ਲੱਗਿਆ ਕਿ 301 ਟੀਚਰਾਂ ਨੂੰ ਇੰਗਲਿਸ਼ ਲੈਕਚਰਾਰ ਦੇ ਤੌਰ ਤੇ ਤਰੱਕੀ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਈ ਸੀ। 301 ਟੀਚਰਾਂ ਦੇ ਵਿੱਚੋਂ ਕਹਿੰਦੇ ਕਿ 3 ਨੇ ਹੀ ਸਿਰਫ ਅੰਗਰੇਜ਼ੀ ਪੜ੍ਹਾਈ ਹੈ, ਬਾਕੀ 298 ਨੇ ਕਦੇ ਅੰਗਰੇਜ਼ੀ ਵੀ ਨਹੀਂ ਪੜ੍ਹਾਈ। ਇਹ ਤੇ ਵੀ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਹੈ। ਹੁਣ ਇਹਦੇ ਤੇ ਵੀ ਕੀ ਸਰਕਾਰ ਯੂ ਟਰਨ ਲਊਗੀ? ਕੀ ਇਹ ਸਿੱਖਿਆ ਮਾਡਲ ਹੈ ਪੰਜਾਬ ਦੀ ਸਰਕਾਰ ਦਾ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹੀ ਸਵਾਲ ਜਿਹੜਾ ਲਵਾਂਗਾ ਕਿ ਕਹਿੰਦੇ ਕਿ 301 ਟੀਚਰਾਂ ਨੂੰ ਲੈਕਚਰਾਰ ਦੇ ਤੌਰ ਤੇ, ਇੰਗਲਿਸ਼ ਲੈਕਚਰਾਰ ਦੇ ਤੌਰ ਤੇ ਤਰੱਕੀ ਦਿੱਤੀ ਗਈ ਪੰਜਾਬ ਸਰਕਾਰ ਦੇ ਵੱਲੋਂ, ਤੇ ਉਹਨਾਂ ਦੇ ਵਿੱਚੋਂ ਕਹਿੰਦੇ ਕਿ ਅੰਕੜੇ ਸਾਹਮਣੇ ਆਇਆ ਕਿ 298 ਨੇ ਕਦੇ ਅੰਗਰੇਜ਼ੀ ਪੜ੍ਹਾਈ ਹੋਈ ਨਹੀਂ ਔਰ ਸਿਰਫ ਤਿੰਨਾਂ ਨੇ ਹੀ ਅੰਗਰੇਜ਼ੀ ਜਿਹੜੀ ਪੜ੍ਹਾਈ ਹੈ।
ਤਾਂ ਡਾਕਟਰ ਸਾਹਿਬ, ਇਹ ਸਿੱਖਿਆ ਮਾਡਲ ਹੈ ਪੰਜਾਬ ਦਾ ਕਿ ਇਸ ਤਰੀਕੇ ਦੇ ਨਾਲ ਤਰੱਕੀ ਕੀਤੀ ਜਾਊਗੀ? ਜਿਨ੍ਹਾਂ ਨੇ ਕਦੇ ਅੰਗਰੇਜ਼ੀ ਪੜ੍ਹਾਈ ਨਹੀਂ, ਹੁਣ ਤੁਸੀਂ ਅੰਗਰੇਜ਼ੀ ਵਾਲੇ ਨੂੰ ਕਹਿ ਦਿਓ ਕਿ ਡਰਾਇੰਗ ਦਾ ਪੀਰੀਅਡ ਤੂੰ ਲਿਆ ਕੇ ਡਰਾਇੰਗ ਤੂੰ ਸਿਖਾ ਦੇ, ਡਰਾਇੰਗ ਵਾਲਾ ਕਿਵੇਂ ਸਿਖਾ ਦੂਗਾ ਜੀ? ਹੈਂ ਜੀ, ਪੰਜਾਬੀ ਵਾਲੇ ਨੂੰ ਕਹੋ ਤੁਸੀਂ ਸਾਇੰਸ ਪੜ੍ਹਾ ਦਿਓ। ਬੇਸ਼ੱਕ ਸਾਰੇ ਵਿਸ਼ੇ ਅਸੀਂ ਪੜ੍ਹੇ ਹੁੰਦੇ ਆ, ਪਰ ਇੱਕ ਮਹਾਰਤ ਜਦੋਂ ਹਾਸਲ ਹੁੰਦੀ ਹੈ ਉਸ ਵਿਸ਼ੇ ਦੀ, ਉਹ ਇੱਕ ਵੱਖਰਾ। ਤੁਸੀਂ ਚੰਗੇ ਤਰੀਕੇ ਨਾਲ ਸਮਝਦੇ ਹੋ, ਤੁਸੀਂ ਕਾਫੀ ਵੱਡੀ ਪੋਸਟਾਂ ਤੇ ਰਹਿ ਚੁੱਕੇ ਹੋ, ਪੜ੍ਹਾਉਂਦੇ ਰਹੇ ਹੋ ਤੁਸੀਂ। ਤਾਂ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਇਹ ਸਿੱਖਿਆ ਮਾਡਲ ਹੈ ਕਿ ਇਸ ਤਰੀਕੇ ਦੇ ਨਾਲ ਤਰੱਕੀਆਂ ਦਿੱਤੀਆਂ ਜਾਂਦੀਆਂ ਨੇ? ਕਿ ਇਸ ਤਰੀਕੇ ਦੇ ਨਾਲ ਪੰਜਾਬ ਨੂੰ ਅੱਗੇ ਵਧਾਇਆ ਜਾਊਗਾ, ਰੰਗਲਾ ਪੰਜਾਬ ਬਣਾਇਆ ਜਾਊਗਾ? ਕਿ ਇਸ ਤਰੀਕੇ ਦੇ ਨਾਲ ਕੀ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਨਹੀਂ ਹੈ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਦੇਖੋ ਗੱਲ ਇਹ ਹੈ ਵੀ ਉਹ ਕਹਿੰਦੇ ਹੁੰਦੇ ਨੇ, ਪੰਜਾਬੀ ਦਾ ਬੜਾ ਵੱਡਾ ਅਖਾਣ ਹੈ ਕਿ ਅੰਨ੍ਹੀ ਪੀਂਹਦੀ ਹੈ ਕੁੱਤੇ ਚੱਟਦੇ ਨੇ। ਅਸਲ 'ਚ ਉਹ ਪੋਜੀਸ਼ਨ ਪੰਜਾਬ ਸਰਕਾਰ ਦੀ ਹੋਈ ਹੋਈ ਹੈ। ਮਤਲਬ ਤੁਸੀਂ ਇਹ ਦੇਖੋ ਵੀ 2007 ਤੋਂ ਬਾਅਦ ਬੇਸਿਕਲੀ ਅੰਗਰੇਜ਼ੀ ਦੀਆਂ ਜਿਹੜੀਆਂ ਪੋਸਟਾਂ ਖਾਲੀ ਪਈਆਂ ਨੇ ਟੀਚਰਾਂ ਦੀਆਂ, ਉਹ ਨਹੀਂ ਭਰੀਆਂ ਗਈਆਂ, ਕਿਉਂਕਿ ਅੰਗਰੇਜ਼ੀ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਅੱਛਾ, ਵਰਲਡ ਦੇ ਵਿੱਚ ਇਹ ਲਿੰਕ ਲੈਂਗੁਏਜ ਬਣੀ ਹੋਈ ਹੈ, ਖਾਸ ਕਰਕੇ ਇਨਫੋਰਮੇਸ਼ਨ ਟੈਕਨੋਲੋਜੀ ਆਉਣ ਤੋਂ ਬਾਅਦ ਅੰਗਰੇਜ਼ੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਪਰ ਸਾਡੇ ਹਾਲਤ ਇਹ ਹੈ ਕਿ 301 ਦੇ ਵਿੱਚੋਂ ਸਿਰਫ 3 ਟੀਚਰਾਂ ਨੇ ਅੰਗਰੇਜ਼ੀ ਪੜ੍ਹਾਈ ਹੋਈ ਹੈ। 127 ਨੇ ਜਿਹੜੇ ਉਹ ਸਾਇੰਸ ਦੇ ਨੇ ਤੇ 102 ਨੇ ਜਿਹੜੇ ਉਹ ਸੋਸ਼ਲ ਸਾਇੰਸ ਪੜ੍ਹਾਉਂਦੇ ਰਹੇ ਨੇ। ਮਤਲਬ ਇਹਨਾਂ ਨੇ ਬੇਸਿਕਲੀ ਜਿਵੇਂ ਹੁੰਦਾ ਨਾ ਵੀ ਉਸੇ ਤਰੀਕੇ ਦੇ ਨਾਲ ਕੰਮ ਕੀਤਾ ਕਿ ਪੁਰਾਣੀ ਗੱਡੀ ਨੂੰ ਰੰਗ ਰੂੰਗ ਕਰਕੇ ਤੁਸੀਂ ਉਹਨੂੰ ਕੁਝ ਹੋਰ ਬਣਾ ਦਿਓ, ਜਾਂ ਜਿਵੇਂ ਪਹਿਲਾਂ ਮੈਂ ਇੱਕ ਵਾਰ ਜ਼ਿਕਰ ਕੀਤਾ ਸੀ ਵੀ ਜੀਤੋ ਦਾ ਨਾਮ ਪ੍ਰੀਤੋ ਰੱਖ ਦਿਓ। ਵੈਸੇ ਮਾਨ ਸਾਹਿਬ ਦਾ ਇਹ 'ਚ ਕਸੂਰ ਨਹੀਂ ਹੈ, ਕਿਉਂਕਿ ਮਾਨ ਸਾਹਿਬ ਖੁਦ, ਇਹਨਾਂ ਦੇ ਪਿਤਾ ਜੀ ਵੀ ਟੀਚਰ ਸੀਗੇ, ਇਹਨਾਂ ਨੂੰ ਪਤਾ ਹੀ ਹੈ ਮਤਲਬ ਕਿ ਸਕੂਲਾਂ ਦੀ ਟੀਚਿੰਗ ਕੀ ਹੁੰਦੀ ਹੈ। ਔਰ ਇਸ ਗੱਲ ਦਾ ਬੜਾ ਵੇਚਿਆ ਗਿਆ ਜੀ, ਸਕੂਲ ਮਾਸਟਰ ਦਾ ਬੱਚਾ ਜੀ, ਇਸ ਤਰ੍ਹਾਂ ਜੀ, ਉਹ ਜੀ। ਮਤਲਬ ਜਿਸ ਤਰ੍ਹਾਂ ਇਹ ਭੱਠਾ ਬਿਠਾਉਣ ਲੱਗੇ ਹੋਏ ਨੇ ਨਾ ਮਿੱਥ ਕੇ। ਉਹ ਕੋਈ ਟੀਚਰ ਪੜ੍ਹਾ ਰਹੀ ਸੀ ਸਕੂਲ ਦੇ ਵਿੱਚ ਤੇ ਕੋਈ ਪੜ੍ਹਿਆ ਲਿਖਿਆ ਬੰਦਾ ਲੰਘਿਆ ਜਾ ਰਿਹਾ, ਉਹ CUP ਸੱਪ ਪੜ੍ਹਾ ਰਹੀ ਸੀ। ਉਹ ਕਹਿੰਦਾ ਬੀਬਾ ਜੀ CUP ਸੱਪ ਨਹੀਂ ਹੁੰਦਾ। ਉਹ ਕਹਿੰਦੀ ਸਾਡੇ ਹਿਸਾਬ ਨਾਲ ਤਾਂ ਇਹੀ ਹੁੰਦਾ। ਸੋ ਗੱਲ ਇਹ ਹੈ ਵੀ ਉਸ ਤਰ੍ਹਾਂ ਦਾ ਸਕੂਲਾਂ ਦਾ ਹਾਲ ਇਹਨਾਂ ਨੇ ਕਰ ਦਿੱਤਾ ਪਹਿਲਾਂ ਹੀ। ਪਰ ਉਹਦੇ ਤੇ ਰੰਗ ਕਰਕੇ, ਕਦੇ ਪਹਿਲਾਂ ਡਿਸਪੈਂਸਰੀਆਂ ਤੇ ਰੰਗ ਕਰਕੇ ਮੁਹੱਲਾ ਕਲੀਨਿਕ ਬਣਾਤੀਆਂ, ਸਕੂਲਾਂ ਤੇ ਰੰਗ ਕਰਕੇ ਉਹ ਸਕੂਲ ਆਫ ਐਮੀਨੈਂਸ, ਪਹਿਲਾਂ ਸਮਾਰਟ ਸਕੂਲ ਬਣੇ ਸੀ, ਪਹਿਲਾਂ ਮੈਰੀਟੋਰੀਅਸ ਬਣੇ ਸੀ। ਪੰਜਾਬ ਦੀ ਐਜੂਕੇਸ਼ਨ ਦਾ ਸੱਤਿਆਨਾਸ਼ ਕੀਤਾ ਹੋਇਆ। ਮਤਲਬ ਇਹ ਤੁਸੀਂ ਦੇਖੋਗੇ ਕਿ ਜਾ ਕੇ ਕਿਸੇ ਵੀ ਤੁਸੀਂ ਜਗ੍ਹਾ ਦੇ ਉੱਪਰ ਦੇਖੋ, ਮਤਲਬ ਇਹ ਆਪਣੇ ਦੇ ਡਾਟੇ ਕਹਿ ਰਹੇ ਨੇ ਕਿ ਅੰਗਰੇਜ਼ੀ ਦੇ ਵਿੱਚੋਂ 80,000 ਬੱਚਾ ਫੇਲ ਹੋਇਆ। ਮਤਲਬ ਜੇ ਇੰਨੀ ਜ਼ਿਆਦਾ ਬੁਰੀ ਹਾਲਤ, ਪਰ ਜਿਹੜੀ ਤੁਸੀਂ ਦੇਖਿਆ ਹੋਣਾ ਹਮੇਸ਼ਾ ਹੀ ਕਿ ਰੀਅਪੀਲਾਂ ਆਮ ਤੌਰ ਤੇ ਬੱਚਿਆਂ ਦੀਆਂ ਅੰਗਰੇਜ਼ੀ ਚੋਂ ਹੀ ਆਉਂਦੀਆਂ। ਔਖਾ ਸਬਜੈਕਟ ਹੈ, ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੈ। ਮਤਲਬ ਇਹ ਹੈ ਕਿ ਉਹਨੂੰ ਇਸ ਤਰੀਕੇ ਨਾਲ ਡੀਲ ਕਰਨਾ, ਔਰ ਜਦੋਂ ਕਿ ਡਿਮਾਂਡ ਉਹਦੀ ਹੈ, ਸੋ ਸਾਡੇ ਮੇਰਾ ਖਿਆਲ ਹੈ ਇਹਨਾਂ ਦਾ ਕੋਈ ਇਸ ਗੱਲ ਦੇ ਵਿੱਚ ਇੰਟਰਸਟ ਨਹੀਂ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਸਮਰੱਥ ਹੋਵੇ, ਉਹਨੂੰ ਕੋਈ ਵਿਸ਼ੇ ਆਉਂਦੇ ਹੋਣ, ਉਹਨੂੰ ਕੋਈ ਅਕਲ ਹੋਵੇ, ਮਤਲਬ ਇੱਦਾਂ ਦਾ ਕੁਛ ਨਹੀਂ ਹੈ। ਇਹ ਤਾਂ ਸਿਰਫ ਇਹ ਹੈ ਵੀ ਡੇ ਟੂ ਡੇ ਗੌਰਮੈਂਟ ਹੈ ਕਿ ਅਸੀਂ ਐਡਵਰਟਾਈਜ਼ਮੈਂਟ ਕਰਨੀ ਵੀ ਇੰਨਿਆਂ ਨੂੰ ਨੌਕਰੀਆਂ ਦੇ ਦਿੱਤੀਆਂ, ਇੰਨਿਆਂ ਨੂੰ ਪ੍ਰਮੋਟ ਕਰਤਾ, ਜੇ ਉਹਨਾਂ ਨੂੰ ਉਹਦੇ 'ਚ ਹੀ ਪ੍ਰਮੋਟ ਕਰੋ, ਕਿਉਂ ਨਹੀਂ ਤੁਸੀਂ ਪੋਸਟਾਂ ਭਰਦੇ?
ਉਹ ਵੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਡਾਕਟਰ ਸਾਹਿਬ, ਉਹੀ ਗੱਲ ਆ ਨਾ, ਇੰਨੇ ਵਿਚਾਰੇ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਤੁਰੇ ਫਿਰਦੇ ਆ, ਇੰਨੇ ਪੱਕੇ ਹੋਣ ਦੇ ਲਈ ਧਰਨੇ ਲਾਉਂਦੇ ਫਿਰਦੇ ਆ, ਤਾਂ ਤੁਸੀਂ ਉਹਨਾਂ ਦੇ ਵਿੱਚੋਂ ਹੀ ਜੇ ਤੁਹਾਡੇ ਕੋਲੇ ਇੰਗਲਿਸ਼ ਦੇ ਲੈਕਚਰਰ ਹੈ ਨਹੀਂਗੇ ਤਾਂ ਫਿਰ ਲੈਕਚਰਰਾਂ ਦੀ ਭਰਤੀ ਜਿਹੜੀ ਹੈ ਤੁਸੀਂ ਕਰ ਲਓ, ਕਿਉਂ ਨਹੀਂ ਨਵੀਂ ਭਰਤੀ ਤੁਸੀਂ ਕਰਦੇ? ਇਸ ਤਰੀਕੇ ਦੇ ਨਾਲ ਉਹ ਮੁਹੱਲਾ ਕਲੀਨਿਕ ਖੋਲ੍ਹੇ, ਉਹ ਪੁਰਾਣੀਆਂ ਡਿਸਪੈਂਸਰੀਆਂ ਦੇ ਵਿੱਚੋਂ, ਪੁਰਾਣੇ ਹਸਪਤਾਲਾਂ ਦੇ ਵਿੱਚੋਂ ਸਟਾਫ ਚੱਕ ਕੇ ਉੱਥੇ ਵਾੜਤਾ, ਉੱਥੇ ਦਵਾਈਆਂ ਹੈ ਨਹੀਂ, ਉਹ ਵੀ ਵਿਚਾਰੇ ਵਿਹਲੇ ਬੈਠੇ ਆ ਤੇ ਮਗਰਲੇ ਹਸਪਤਾਲ ਵੀ ਜਿਹੜੇ ਆ ਖਾਲੀ ਕਰਤੇ। ਤਾਂ ਹੁਣ ਇੱਥੇ ਵੀ ਇਦਾਂ ਹੀ। ਤਾਂ ਜਿਹੜੇ ਹੁਣ ਡਾਕਟਰ ਸਾਹਿਬ ਠੀਕ ਹੈ, ਕੁਝ ਜਿਹੜੇ ਤੁਸੀਂ ਵੱਖੋ ਵੱਖਰੇ ਸਬਜੈਕਟਾਂ ਵਾਲੇ ਟੀਚਰਾਂ ਦੀ ਗੱਲ ਕੀਤੀ ਹੈ 298 ਦੀ, ਹੁਣ ਉਹਨਾਂ ਨੂੰ ਇੰਗਲਿਸ਼ ਲੈਕਚਰਰ ਦੇ ਤੌਰ ਤੇ ਤੁਸੀਂ ਪ੍ਰਮੋਟ ਕਰ ਦਿੱਤਾ ਤੇ ਉਹਨਾਂ ਦੀਆਂ ਵੀ ਤੇ ਅਸਾਮੀਆਂ ਖਾਲੀ ਹੋਈਆਂ ਹੀ ਆ, ਉਹਨਾਂ ਨੂੰ ਵੀ ਤਾਂ ਤੁਸੀਂ ਭਰੋਗੇ ਹੀ, ਤੇ ਕਿਉਂ ਨਹੀਂ ਤੁਸੀਂ ਸਿੱਧੇ ਤੌਰ ਤੇ ਇੰਗਲਿਸ਼ ਵਾਲੇ ਜਿਨ੍ਹਾਂ ਨੂੰ ਮਹਾਰਤ ਹਾਸਲ ਹੈ ਉਹਨਾਂ ਨੂੰ ਹੀ ਸਿੱਧੀ ਭਰਤੀ ਕਰਦੇ?
ਦੇਖੋ, ਉਹਨਾਂ ਨਾਲ ਦੋ ਕਿਸਮ ਦਾ ਧੱਕਾ ਹੈ। ਇੱਕ ਤਾਂ ਤੁਸੀਂ ਫਿਜ਼ੀਕਲ ਐਜੂਕੇਸ਼ਨ ਵਾਲੇ ਬੰਦੇ ਨੂੰ ਅੰਗਰੇਜ਼ੀ ਪੜ੍ਹਾਉਣ ਲਾ ਰਹੇ ਹੋ, ਉਹਦੇ ਨਾਲ ਵੀ ਧੱਕਾ ਹੈ। ਉਹਦੀ ਟ੍ਰੇਨਿੰਗ ਹੋਰ ਹੈ, ਉਹਨੇ ਬੀਐਡ ਜਾਂ ਜਿਹੜਾ ਵੀ ਉਹਨੇ ਕੋਈ ਕੋਰਸ ਕੀਤਾ ਹੈ ਉਹ ਹੋਰ ਸਪੈਸ਼ਲ ਵਿਸ਼ੇ ਦੇ ਵਿੱਚ ਕੀਤਾ ਹੋਇਆ ਹੈ। ਔਰ ਟੀਚਰ ਆਪਾਂ ਨੂੰ ਪਤਾ ਹੈ ਕਿ ਇੱਕ ਦਿਨ 'ਚ ਨਹੀਂ ਬਣਦਾ, ਟੀਚਰ ਬਣਨ ਨੂੰ ਤਾਂ ਸਾਰੀ ਉਮਰ ਹੀ ਲੱਗਦੀ ਹੈ ਇਸ ਦੇ।
ਜੀ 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 ਜੀ।
ਔਰ ਸਕੂਲ ਟੀਚਰ ਦਾ ਰੋਲ ਤਾਂ ਸਭ ਤੋਂ ਜ਼ਿਆਦਾ ਅਹਿਮ ਹੈ।
ਹੂੰ
ਅਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਤਾਂ ਅਸੀਂ ਫਿਨਿਸ਼ਡ ਪ੍ਰੋਡਕਟ ਸਾਡੇ ਕੋਲ ਆਉਂਦੀ ਹੈ, ਅਸੀਂ ਉਹਨੂੰ ਪੇਂਟ ਸ਼ੇਂਟ ਕਰਨਾ ਹੁੰਦਾ।
ਹੂੰ
ਜਿਹੜਾ ਬੱਚੇ ਦਾ ਮਨ ਬਣਦਾ ਹੈ, ਜਿਹੜਾ ਬੱਚੇ ਦੀ ਮਤਲਬ ਬੁੱਧੀ ਦਾ ਵਿਕਾਸ ਹੁੰਦਾ ਹੈ, ਉਹ ਤਾਂ ਉਹਨਾਂ ਸਮਿਆਂ ਦੇ ਵਿੱਚ ਹੀ ਹੁੰਦਾ ਹੈ।
ਹੂੰ
ਅੱਛਾ, ਉਹਨਾਂ ਟੀਚਰਾਂ ਨਾਲ ਵੀ ਧੱਕਾ ਕਿ ਉਹਨਾਂ ਦੀ ਭਰਤੀ ਹੋਰ ਕੰਮ ਲਈ ਹੋਈ ਸੀ, ਸਿਰਫ ਐਵੇਂ ਪ੍ਰਮੋਸ਼ਨ ਦੇਣ ਦੇ ਨਾਂ ਹੇਠ ਕਰਤਾ। ਦੂਜਾ ਹੈ ਕਿ ਸਕੂਲਾਂ ਨਾਲ ਧੱਕਾ, ਤੁਸੀਂ ਕਿਉਂ ਨਹੀਂ ਜਿਸ ਸਬਜੈਕਟ ਦੀਆਂ ਪੋਸਟਾਂ ਨੇ ਜਿੰਨਿਆਂ ਦੀ ਲੋੜ ਹੈ ਉਸੇ ਸਬਜੈਕਟ ਤੇ ਕਿਉਂ ਨਹੀਂ ਭਰਦੇ?
ਹੂੰ
ਸਾਡੇ ਕੋਲ ਕੀ ਘੱਟ ਹੈ?
ਹੂੰ ਹੂੰ ਹੂੰ
ਸਾਡੇ ਬੱਚੇ ਰੁਲਦੇ ਫਿਰ ਰਹੇ ਨੇ, ਟੈਂਕੀਆਂ ਤੇ ਚੜ੍ਹੇ ਫਿਰਦੇ ਨੇ, ਕੋਰਸ ਕਰੀ ਫਿਰਦੇ ਨੇ, ਤੁਸੀਂ ਉਹਨਾਂ ਨੂੰ ਨਹੀਂ ਭਰਤੀ ਕਰ ਰਹੇ।
ਹੂੰ
ਇਵੇਂ ਇਵੇਂ ਹਸਪਤਾਲਾਂ ਦੇ ਵਿੱਚ ਜਿਹੜੀ ਵਿੱਦਿਆ ਕ੍ਰਾਂਤੀ ਕਹਿ ਰਹੇ ਸੀ, ਸਿਹਤ ਕ੍ਰਾਂਤੀ, ਪਹਿਲਾ ਕੰਮ ਇਹ ਕਰਨਾ ਚਾਹੀਦਾ ਸੀ ਕਿ ਟੌਪ ਦੇ ਲੋਕ ਰਿਕਰੂਟ ਕਰਦੇ ਇਹ ਸਾਰੀਆਂ ਪੋਸਟਾਂ ਦੇ, ਫਿਰ ਹੋਰ ਕੰਮ ਸ਼ੁਰੂ ਕਰਨਾ ਚਾਹੀਦਾ ਸੀ।
ਹੂੰ ਹੂੰ।
ਇਹਨਾਂ ਨੇ ਕਲੀ ਦਾ ਝਾੜੂ ਮਾਰਿਆ ਤੇ ਆਪਣੇ ਡੰਕੇ ਵਜਾਏ, ਮਤਲਬ ਉਹਨਾਂ ਐਡਵਰਟਾਈਜ਼ਮੈਂਟਾਂ ਕਰੀਆਂ, ਚੱਕਤਾ ਜੀ ਚੱਕਤਾ, ਅਸੀਂ ਇੱਥੇ ਐਂ ਲੈ ਆਏ ਜੀ, ਅਸੀਂ ਇਨਕਲਾਬ ਲੈ ਆਂਦਾ। ਮਤਲਬ ਅਜੀਬੋ ਗਰੀਬ ਕਿਸਮ ਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਯੁੱਗ ਇਨਫੋਰਮੇਸ਼ਨ ਟੈਕਨੋਲੋਜੀ ਦਾ ਯੁੱਗ ਹੈ, ਜਿਹੜੀ ਗੱਲ ਬੰਦਾ ਮੂੰਹ ਚੋਂ ਕੱਢਦਾ ਹੈ 10 ਮਿੰਟਾਂ 'ਚ ਵੈਰੀਫਾਈ ਹੋ ਜਾਂਦੀ ਆ। ਇਹਦੇ 'ਚ ਵੀ ਇਹ ਝੂਠ ਬੋਲਣ ਤੇ ਤੁਲੇ ਹੋਏ ਨੇ। ਅੱਜ ਤੋਂ 400 ਸਾਲ ਪਹਿਲਾਂ ਦੀ ਕੋਈ ਗੱਲ ਹੁੰਦੀ ਤਾਂ ਚਲੋ ਸਮਝ ਆਉਂਦੀ ਸੀ ਕਿ ਝੂਠ ਨੂੰ ਲੱਭਦਿਆਂ ਉਹਦਾ ਜੜ ਤਾਂ ਸਮਾਂ ਲੱਗ ਜਾਊਗਾ। ਅੱਜ ਦੀ ਡੇਟ ਦੇ ਵਿੱਚ ਤਾਂ ਮਤਲਬ ਹੀ ਕੋਈ ਨਹੀਂ ਹੈ। ਮਤਲਬ ਤੁਸੀਂ ਕਿਹਨੂੰ ਉੱਲੂ ਬਣਾ ਰਹੇ ਹੋ? ਪੰਜਾਬ ਦੇ ਲੋਕਾਂ ਨੂੰ, ਖੁਦ ਨੂੰ, ਟੀਚਰਾਂ ਨੂੰ ਜਾਂ ਸਟੂਡੈਂਟਾਂ ਨੂੰ?
ਸੋ ਚਾਹੀਦਾ ਇਹ ਹੈ ਕਿ ਉਹ ਜਿਹੜੇ ਜਿਹੜੇ ਉਹਨਾਂ ਦੇ ਸਬਜੈਕਟ ਨੇ ਉਹਦੇ 'ਚ ਪ੍ਰਮੋਸ਼ਨ ਦੇਣ, ਉਹਨਾਂ ਦਾ ਹੱਕ ਹੈ ਉਹਨਾਂ ਟੀਚਰਾਂ ਦਾ ਵੀ ਉਹ। ਪਰ ਜਿਹੜਾ ਸਬਜੈਕਟ ਹੈ ਤੁਸੀਂ ਉਹਦੇ ਨਾਲ ਧੱਕਾ ਤਾਂ ਨਾ ਕਰੋ ਨਾ ਇਸ ਤਰੀਕੇ ਦੇ ਨਾਲ।
ਹੂੰ ਹੂੰ ਇਹ ਬੁਰੀ ਹਾਲਤ ਹੈ ਡਾਕਟਰ ਸਾਹਿਬ, ਕਹਿ ਸਕਦੇ ਹਾਂ ਕਿ ਬੁਰੀ ਹਾਲਤ ਹੈ।
ਇਹ ਤਾਂ ਹੁਣ
ਇਹ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦਾ ਸਿੱਖਿਆ ਮਾਡਲ ਵੀ ਫੇਲ ਹੈ। ਇੱਕ ਪਾਸੇ ਤਾਂ ਕਹਿੰਦੇ ਆ ਕਿ ਅਮਰੀਕਾ ਵਾਲੇ ਦਿੱਲੀ ਦਾ ਸਿੱਖਿਆ ਮਾਡਲ ਜਿਹੜਾ ਦੇਖਣ ਵਾਸਤੇ ਆਏ, ਟਰੰਪ ਦੀ ਪਤਾ ਨਹੀਂ ਪਤਨੀ ਦੀ ਗੱਲ ਕਰਦੇ ਸੀ, ਪਤਾ ਨਹੀਂ ਉਹਨਾਂ ਦੀ ਬੇਟੀ ਦੀ ਗੱਲ ਕਰਦੇ ਸੀ, ਕਿ ਉਹਨਾਂ ਨੇ ਦਿੱਲੀ ਦੇ ਜਿਹੜੇ ਸਕੂਲ ਬੜੇ ਪਸੰਦ ਕੀਤੇ ਔਰ ਵੱਡੀਆਂ ਵੱਡੀਆਂ ਗੱਲਾਂ ਇਹਨਾਂ ਨੇ ਕੀਤੀਆਂ, ਤੇ ਤੁਸੀਂ ਟ੍ਰੇਨਿੰਗ ਦੇਣ ਵਾਸਤੇ ਕਹਿ ਰਹੇ ਹੋ ਕਿ ਅਸੀਂ ਆਪਣੇ ਟੀਚਰ ਟ੍ਰੇਨਿੰਗ ਸਿੰਗਾਪੁਰ ਭੇਜ ਰਹੇ ਹਾਂ, ਤੇ ਜੇ ਮਤਲਬ ਜਾਂ ਕਿਤੇ ਹੋਰ ਭੇਜ ਰਹੇ ਹਾਂ, ਕਿ ਕਹਿੰਦੇ ਆਪਾਂ ਸੁਣਿਆ ਹੀ ਆ ਕਿ ਸਾਡੇ ਟੀਚਰ ਫਲਾਣੇ ਦੇਸ਼ ਗਏ ਆ ਜੀ, ਫਲਾਣੇ ਦੇਸ਼ ਗਏ ਆ। ਜੇ ਮਤਲਬ ਤੁਹਾਡੇ ਆਪਣੇ ਦਿੱਲੀ ਦੇ ਸਕੂਲ ਵਧੀਆ, ਟੀਚਰ ਉੱਥੇ ਵਧੀਆ, ਤਾਂ ਫਿਰ ਉੱਥੇ ਹੀ ਭੇਜੋ। ਫਿਰ ਤੁਸੀਂ ਸਿੰਗਾਪੁਰ ਕਿਹੜੀ ਗੱਲੋਂ ਭੇਜ ਰਹੇ ਹੋ ਜਾਂ ਕਿਤੇ ਹੋਰ ਕਿਉਂ ਭੇਜ ਰਹੇ ਹੋ? ਔਰ ਦੂਜੇ ਪਾਸੇ ਆਹ ਜਿਹੜੇ ਕਾਰਨਾਮੇ ਸਿੱਖਿਆ ਵਿਭਾਗ ਦੇ ਵਿੱਚ ਵੱਖ-ਵੱਖ ਸਾਹਮਣੇ ਆ ਰਹੇ ਆ, ਤਾਂ ਸਾਫ਼ ਹੈ ਕਿ ਸਿੱਖਿਆ ਵਿਭਾਗ ਦਾ ਮਾਡਲ ਜਿਹੜਾ ਉਹ ਫੇਲ ਹੈ। ਇਹ ਫੇਲ ਹੀ ਹੈ ਕਿ 301 ਟੀਚਰਾਂ ਨੂੰ ਤੁਸੀਂ ਇੰਗਲਿਸ਼ ਲੈਕਚਰਰ ਦੇ ਤੌਰ ਤੇ ਤੁਸੀਂ ਪ੍ਰਮੋਟ ਕਰ ਰਹੇ ਹੋ ਤੇ ਉਹਨਾਂ ਦੇ ਵਿੱਚੋਂ 298 ਨੇ ਕਦੇ ਇੰਗਲਿਸ਼ ਪੜ੍ਹਾਈ ਹੋਈ ਨਹੀਂ। ਇਹ ਤੋਂ ਫੇਲ ਹੋਰ ਕੀ ਹੋ ਸਕਦੇ ਆ?
ਦੇਖੋ, ਗੱਲ ਇਹ ਹੈ, ਸਾਰਾ ਕੁਝ ਨਾ ਐਡਵਰਟਾਈਜ਼ਮੈਂਟ ਦੇ ਲਈ ਔਰ ਫੇਕ ਕਿਸਮ ਦੀ ਜਿਹੜੀ ਇੱਕ ਮਤਲਬ ਕਹਿ ਲਓ ਭੁਲੇਖਾ ਪਾਊ ਜਿਹੜੀ ਉਹ ਪਾਲਿਸੀਜ਼ ਨੇ। ਮੈਨੂੰ ਦੱਸੋ ਕਿ ਪੰਜਾਬੀ ਦੇ ਟੀਚਰ ਸਿੰਗਾਪੁਰ ਨੂੰ ਭੇਜੇ ਸੀ, ਕਿਹੜੇ ਸਬਜੈਕਟ ਤੇ ਭੇਜੇ ਸੀ? ਯਾਰ ਸਿੰਗਾਪੁਰ 'ਚ ਐਸਾ ਕਿਹੜਾ ਸਬਜੈਕਟ ਹੈ? ਨਾ ਅੰਗਰੇਜ਼ੀ, ਨਾ ਪੰਜਾਬੀ, ਨਾ ਅਸੀਂ ਇੱਥੇ ਸਿੰਗਾਪੁਰੀ ਪੜ੍ਹਾਉਂਦੇ ਹਾਂ, ਨਾ ਉਹਦਾ ਮੁੜ ਕੇ ਕੋਈ ਰਿਵਿਊ ਕੀਤਾ ਗਿਆ ਕਿ ਜਿਹੜੇ ਪੜ੍ਹ ਕੇ ਆਏ ਉੱਥੋਂ ਸਿੰਗਾਪੁਰ ਤੋਂ, ਆਖਿਰਕਾਰ ਉਹਨਾਂ ਨੇ ਕਿਹੜੀ ਕਰਾਮਾਤ ਕਰੀ ਇੱਥੇ ਦਿਖਾਈ ਸਾਨੂੰ। ਉਹ ਗਵਰਨਰ ਨੇ ਉਹਨਾਂ ਦੀ ਮੈਰਿਟ ਮੰਗ ਲਈ ਸੀ ਕਿ ਕਿਸ ਆਧਾਰ ਦੇ ਉੱਪਰ ਉਹਨਾਂ ਦੀ ਸਿਲੈਕਸ਼ਨ ਕਰੀ ਸੀਗੀ ਤੁਸੀਂ, ਉਹਦੇ ਗਲ ਪੈ ਗਏ ਸੀ ਟੁੱਟ ਕੇ ਮਤਲਬ। ਸੋ ਗੱਲ ਇਹ ਹੈ ਕਿ ਪਰਪਸ ਨਹੀਂ ਹੈ, ਨੀਅਤ ਨਹੀਂ ਹੈ, ਐਵੇਂ ਹੀ ਮਤਲਬ ਇੱਕ ਸ਼ੋਸ਼ੇਬਾਜ਼ੀ ਹੈ ਤੇ ਉਹ ਇੱਕ ਦਾਅ ਲੱਗ ਗਿਆ ਕਹਿ ਲਓ ਸਰਕਾਰ ਵੱਲੋਂ, ਮਤਲਬ ਪਰਮਾਤਮਾ ਵੱਲੋਂ ਕਿਰਪਾ ਹੋ ਗਈ ਹੈ, ਲੋਕਾਂ ਵੱਲੋਂ ਕਿਰਪਾ ਹੋ ਗਈ ਹੈ। ਔਰ ਉਹਨੂੰ ਬਿਲਕੁਲ ਇਹਨਾਂ ਨੇ ਫੈਸਲਾ ਕੀਤਾ ਹੋਇਆ ਕਿ ਅਸੀਂ ਐਸੀ ਸਰਕਾਰ ਦੇਣੀ ਹੈ ਕਿ ਦੁਬਾਰਾ ਨਾ ਸਾਨੂੰ ਭੁੱਲ ਕੇ ਵੀ ਵੋਟ ਪਾ ਦੇਵੇ। ਮਤਲਬ ਹੱਦ ਹੋ ਗਈ ਹੈ ਜਮਾਂ ਹੀ। ਤੁਸੀਂ ਕਿਸ ਕਿਸ ਮਤਲਬ ਕਿਸ ਰਸਤੇ ਤੁਰੇ ਹੋਏ ਨੇ? ਕਰਜ਼ਾ ਚਾੜ੍ਹ ਚਾੜ੍ਹ ਕੇ, ਉਹ ਕਹਿੰਦੇ ਹੁੰਦੇ ਨਾ ਵੀ ਚੁਬਾਰੇ ਪਾਈ ਜਾਂਦੇ ਹੋ ਕਰਜ਼ਾ ਚਾੜ੍ਹ ਚਾੜ੍ਹ ਕੇ। ਅੱਛਾ, ਕਰਜ਼ਾ ਚਾੜ੍ਹ ਚਾੜ੍ਹ ਕੇ ਤੁਸੀਂ ਖਰਚਾ ਕਿਹੜੀਆਂ ਚੀਜ਼ਾਂ ਤੇ ਕਰ ਰਹੇ ਹੋ? ਮਤਲਬ ਐਜੂਕੇਸ਼ਨ ਦੇ ਵਿੱਚ ਦੇਖੋ, ਪਹਿਲੇ ਦਿਨ ਤੋਂ ਹੀ ਪੰਜਾਬ ਲਗਭਗ ਨੰਬਰ 1 ਰਿਹਾ ਐਜੂਕੇਸ਼ਨ ਦੇ ਵਿੱਚ। ਹਾਲਾਂਕਿ ਸਾਡੇ ਬਹੁਤ ਸਾਰਾ ਨੁਕਸਾਨ ਇਹ ਹੋਇਆ ਕਿ ਜਿਹੜੀ ਉਹ ਪਾਲਿਸੀ ਆਈ ਸੀ ਨਾ ਕਿ ਫੇਲ ਹੀ ਨਹੀਂ 10ਵੀਂ ਤੱਕ ਕਰਨਾ ਕਿਸੇ ਨੂੰ, ਅਸੀਂ ਬੱਚਿਆਂ ਨੂੰ ਦੇਖਦੇ ਹਾਂ ਵੀ PhD ਤੱਕ ਆ ਕੇ ਵੀ ਉਹਨਾਂ ਦਾ ਬੇਸ ਨਹੀਂ ਬਣਦਾ। ਸਕੂਲ ਹੈ ਜਿਹੜਾ ਅਸਲ ਦੇ ਵਿੱਚ ਉਹ ਫਾਊਂਡੇਸ਼ਨ ਹੁੰਦੀ ਹੈ, ਉਹਦੀ ਨੀਂਹ ਹੁੰਦੀ ਹੈ ਬੱਚਿਆਂ ਦੀ। ਜਿਹੜਾ ਚੰਗੇ ਸਕੂਲ ਚੋਂ ਪੜ੍ਹ ਗਿਆ ਉਹ ਸਿਰੇ ਤੱਕ ਮਾਰ ਨਹੀਂ ਖਾਂਦਾ। ਅੱਛਾ, ਅੰਗਰੇਜ਼ੀ ਅਨਫੋਰਚੂਨੇਟਲੀ ਆਪਾਂ ਕੋਈ ਅੰਗਰੇਜ਼ੀ ਦੇ ਪੱਖ 'ਚ ਨਹੀਂ ਆ, ਪਰ ਅੰਗਰੇਜ਼ੀ ਐਸੀ ਹੈ ਕਿ ਵਿਸ਼ਵ ਦੇ ਵਿੱਚ ਅੱਜ ਦੀ ਡੇਟ 'ਚ ਅੰਗਰੇਜ਼ੀ ਤੋਂ ਬਿਨਾਂ ਗੁਜ਼ਾਰਾ ਹੈ ਨਹੀਂ।
ਮਤਲਬ ਚਾਹੇ ਤੁਸੀਂ ਕੰਪਿਊਟਰ ਸਿੱਖਣਾ ਹੈ, ਜਿਹੜੀਆਂ ਬਾਕੀ ਚੀਜ਼ਾਂ ਨੇ ਉਹਨਾਂ ਦੀ ਬੁਨਿਆਦੀ ਲੈਂਗੁਏਜ ਬਣੀ ਹੋਈ ਹੈ। ਜੇ ਅਸੀਂ ਉਹ 'ਚ ਬੱਚਿਆਂ ਨੂੰ ਸਟਰੋਂਗ ਨਹੀਂ ਕਰਦੇ, ਅਸੀਂ ਮਤਲਬ ਉੱਥੇ ਹੋਰ ਹੀ ਸਾਇੰਸ ਵਾਲਿਆਂ ਨੂੰ ਜਾਂ ਸੋਸ਼ਲ ਸਾਇੰਸ ਵਾਲੇ ਟੀਚਰਾਂ ਨੂੰ ਪੜ੍ਹਾਉਣ ਲਾ ਰਹੇ ਹਾਂ, ਉਹਨਾਂ ਦਾ ਬੇਸ ਹੀ ਕਮਜ਼ੋਰ ਹੋ ਜਾਣਾ।
ਹੂੰ ਹੂੰ ਹੂੰ
ਸੋ ਉਹਦੇ ਵਿੱਚ ਇਹ ਹੈ ਕਿ ਉਹ ਮੁੜ ਕੇ ਜਿਹੜੀ ਚੀਜ਼ ਨਾ ਪੜ੍ਹਨੀ ਆਉਣੀ ਹੈ, ਨਾ ਲਿਖਣੀ ਆਉਣੀ ਹੈ, ਨਾ ਸਿੱਖਣੀ ਆਉਣੀ, ਉਹਦਾ ਫਾਇਦਾ ਕੀ? ਫਿਰ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਸਾਡੇ ਨੌਕਰੀਆਂ ਲੈਂਦੇ ਨੇ ਤਾਂ ਹੀ।
ਹੂੰ ਹੂੰ
ਸੋ ਮੇਰਾ ਖਿਆਲ ਇਹ ਹੈ ਕਿ ਇਹ ਬਿਲਕੁਲ ਹੀ ਬੁਰੀ ਤਰ੍ਹਾਂ ਫੇਲ ਹੈ ਸਰਕਾਰ ਇਸ ਫਰੰਟ ਦੇ ਉੱਪਰ, ਔਰ ਇਹਨਾਂ ਨੂੰ ਆਪ ਹੀ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਭਾਈ ਸਿੱਖਿਆ ਸੁੱਖਿਆ ਕ੍ਰਾਂਤੀ ਦਾ ਤਾਂ ਸਾਡਾ ਹੋ ਗਿਆ ਫੇਲ ਕੰਮ, ਤੁਸੀਂ ਸਾਡੀ ਮਦਦ ਕਰੋ ਜਾਂ ਸਾਨੂੰ ਦੱਸੋ।
ਹੂੰ ਹੂੰ
ਟੀਚਰਾਂ ਦੀਆਂ ਯੂਨੀਅਨ ਹੀ ਕਿੰਨੀਆਂ ਬਣੀਆਂ ਹੋਈਆਂ ਨੇ ਔਰ ਉਹ 100 ਕਿਸਮ ਦੇ ਇਹਨਾਂ ਨੂੰ ਸੁਜੈਸ਼ਨ ਦਿੰਦੇ ਨੇ। ਚਾਹੀਦਾ ਤਾਂ ਇਹ ਕਿ ਉਹਨਾਂ ਦੀਆਂ ਯੂਨੀਅਨ ਨੂੰ ਸੱਦ ਕੇ ਉਹਨਾਂ ਦੀ ਰਾਏ ਦੇ ਮੁਤਾਬਕ ਚਲਾਉਣ। ਇਹਨਾਂ ਨੇ ਮਤਲਬ ਕੁਛ ਕੁ ਅਫਸਰ ਰੱਖੇ ਹੋਏ ਨੇ, ਉਹ ਆਪਣਾ ਇੱਧਰੋਂ ਬਦਲੀਆਂ ਕਰਤੀਆਂ, ਉੱਧਰ ਨੂੰ ਬਦਲੀਆਂ ਕਰਤੀਆਂ, ਟੀਚਰਾਂ ਨੂੰ ਦਬਕਾ ਲਿਆ, ਮਤਲਬ ਉਹਨਾਂ ਦਾ ਮਤਲਬ ਟੀਚਰ ਖੁਦਕੁਸ਼ੀਆਂ ਕਰਦੇ ਨੇ ਵਿਚਾਰੇ। ਹਾਲਤ ਤਾਂ ਇਹ ਹੋਈ ਹੋਈ ਹੈ। ਦੇਖੋ ਨਾ, ਜਿਸ ਮੁਲਕ ਦੇ ਵਿੱਚ ਸੁਖਵਿੰਦਰ ਜੀ ਜਿਹੜਾ ਟੀਚਰ ਹੈ ਨਾ, ਇੱਕ ਮਦਰ ਤੇ ਇੱਕ ਟੀਚਰ, ਇਹ ਦੋ ਸਮਾਜ ਬਣਾਉਣ ਵਾਲੀਆਂ ਚੀਜ਼ਾਂ ਨੇ।
ਬਿਲਕੁਲ।
ਜਿੱਥੇ ਉਹਦੀ ਇੱਜ਼ਤ ਨਹੀਂ ਹੋਊ, ਉਹ ਕਦੇ ਕਾਮਯਾਬ ਨਹੀਂ ਹੋ ਸਕਦਾ।
ਹੂੰ ਹੂੰ
ਨੈਲਸਨ ਮੰਡੇਲੇ ਨੇ ਇੱਕ ਵਾਰ ਇਹ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ, ਉਹ ਕਹਿੰਦਾ ਤੋਪਾਂ ਜਹਾਜ਼ਾਂ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਤੁਸੀਂ ਇਹ ਹੈ ਕਿ ਐਜੂਕੇਸ਼ਨ ਖਤਮ ਕਰ ਦਿਓ, ਟੀਚਰਾਂ ਨੂੰ ਫੇਲ ਕਰ ਦਿਓ।
ਹੂੰ ਹੂੰ ਹੂੰ
ਮਤਲਬ ਜਦੋਂ ਟੀਚਰ ਹੀ ਤੁਸੀਂ ਮਾੜੇ ਰੱਖ ਲਏ, ਐਜੂਕੇਸ਼ਨ ਦਾ ਹੀ ਭੱਠਾ ਬਿਠਾ ਦਿੱਤਾ, ਤੁਹਾਨੂੰ ਕੁਛ ਨਹੀਂ ਕਰਨ ਦੀ ਲੋੜ, ਉਹ ਮੁਲਕ ਆਪੇ ਹੀ ਢਹਿ ਜਾਂਦਾ, ਆਪੇ ਉਹਦੀਆਂ ਸੰਸਥਾਵਾਂ ਖਰਾਬ ਹੋ ਜਾਂਦੀਆਂ ਨੇ।
ਹੂੰ ਹੂੰ ਹੂੰ
ਜਿਸ ਤਰ੍ਹਾਂ ਬਲੱਡ ਦੇ ਵਿੱਚ ਸਾਡੇ ਸੈੱਲ ਨੇ ਨਾ ਜਿਹੜੇ ਬੋਡੀ ਦੇ ਬਣਦੇ, ਜੇ ਸੈੱਲ ਹੀ ਮਾੜੇ ਬਣਨ ਲੱਗੇ ਤਾਂ ਸਰੀਰ ਦਾ ਕੀ ਬਣਨਾ ਵਿਚਾਰੇ ਦਾ।
ਹੂੰ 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 ਬਿਲਕੁਲ ਬਿਲਕੁਲ।
ਆਹ ਜਿਹੜਾ ਆਪਾਂ ਬਿਮਾਰੀ ਕਹਿੰਦੇ ਨਾ ਕੈਂਸਰ, ਕੈਂਸਰ ਕੋਈ ਬਿਮਾਰੀ ਨਹੀਂ ਹੈ, ਇਹ ਸੈੱਲ ਗਲਤ ਬਣਨ ਲੱਗ ਜਾਂਦੇ ਨੇ ਵਿੰਗੇ ਟੇਢੇ।
ਹੂੰ ਹੂੰ
ਉੱਦਾਂ ਦੇ ਅਸੀਂ ਬੰਦੇ ਸਮਾਜ 'ਚ ਬਣਾਉਣ ਲੱਗ ਗਏ ਤਾਂ ਉਹ ਕੰਮ ਹੋਊਗਾ।
ਹੂੰ ਕੰਮ ਖਰਾਬ ਹੀ ਹੈ।
ਹੁਣ ਜਿਹੜਾ ਇਹ ਕੰਮ ਉਹੀ ਹੋ ਰਿਹਾ ਅਸਲ ਦੇ ਵਿੱਚ।
ਬਿਲਕੁਲ। ਹਰ ਪਾਸਿਓਂ Aam Aadmi Party ਦੀ ਸਰਕਾਰ ਦਾ ਸਿਸਟਮ ਜਿਹੜਾ ਉਹ ਫੇਲ ਹੈ। ਸਿੱਖਿਆ ਦੀ ਗੱਲ ਕੀਤੀ, 200 300 ਜਿਹੜਾ ਉਹ ਇੱਕ ਇੰਗਲਿਸ਼ ਦੇ ਤੌਰ ਤੇ, ਜੇ ਦੁਬਾਰਾ ਇਹ ਗੱਲ ਡਾਕਟਰ ਸਾਹਿਬ ਮੈਂ ਕਰ ਲਾਂ, ਹਰ ਪਾਸਿਓਂ ਸਰਕਾਰ ਦਾ ਸਿਸਟਮ ਫੇਲ ਹੈ। ਔਰ 301 ਲੈਕਚਰਾਰ ਜਿਹੜੇ ਪ੍ਰਮੋਟ ਕੀਤੇ ਹੈ, ਇੰਗਲਿਸ਼ ਦੇ ਲੈਕਚਰਾਰ ਦੇ ਤੌਰ ਤੇ ਟੀਚਰਾਂ ਨੂੰ ਪ੍ਰਮੋਟ ਕੀਤਾ ਤੇ ਉਹਨਾਂ ਦੇ ਵਿੱਚ 298 ਨੇ ਇੰਗਲਿਸ਼ ਕਦੇ ਪੜ੍ਹਾਈ ਹੋਈ ਨਹੀਂ। ਇਹਦਾ ਮਤਲਬ ਇਹ ਵੀ ਸਿਸਟਮ ਤੁਹਾਡਾ ਫੇਲ ਹੈ ਕਿ ਉਹ ਬੱਚਿਆਂ ਨੂੰ ਪੜ੍ਹਾਉਣਗੇ ਕੀ? ਤਾਂ ਦੂਜੇ ਪਾਸੇ ਜੇ ਗੱਲ ਕਰੀਏ ਡਾਕਟਰ ਸਾਹਿਬ, ਡਾਕਟਰ ਹੜਤਾਲ ਤੇ ਗਏ ਹੋਏ ਹੈ ਔਰ ਡਾਕਟਰਾਂ ਨੇ ਅੱਜ OPDਆਂ ਬੰਦ ਕਰ ਦਿੱਤੀਆਂ ਨੇ। ਔਰ ਉਧਰ ਜੇ ਗੱਲ ਕਰੀਏ ਬਿਜਲੀ ਮੁਲਾਜ਼ਮ ਵੀ 3 ਦਿਨਾਂ ਦੀ ਹੜਤਾਲ ਤੇ ਨੇ। ਇਹ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰਹੇ ਨੇ? ਟੀਚਰ ਜਿਹੜੇ ਉਹ ਧਰਨੇ ਤੇ ਨੇ, ਬਿਜਲੀ ਮਹਿਕਮੇ ਵਾਲੇ ਧਰਨੇ ਤੇ ਨੇ, ਕਿਸਾਨ ਧਰਨੇ ਤੇ ਨੇ, ਡਾਕਟਰ ਧਰਨੇ ਤੇ ਨੇ, ਵੱਖ-ਵੱਖ ਹੋਰ ਮੁਲਾਜ਼ਮ ਜਥੇਬੰਦੀਆਂ ਧਰਨੇ ਤੇ ਨੇ, ਮਜ਼ਦੂਰ ਧਰਨੇ ਤੇ ਨੇ। ਪੰਜਾਬ ਦੇ ਹਾਲਾਤ ਚੱਲ ਕਿੱਧਰ ਨੂੰ ਰਹੇ ਨੇ? ਇਹਨਾਂ ਦੇ ਹੁਣ ਤਾਂ ਆਪਣੇ MLA ਵੀ ਸਿਰਫ ਧਰਨੇ ਹੀ ਨਹੀਂ ਲਾ ਰਹੇ, ਜਿਸ ਤਰੀਕੇ ਨਾਲ ਨੀਂਹ ਪੱਥਰ ਢਾਹ ਰਹੇ ਆ। ਹਾਲਾਤ ਵਾਕਈ ਵਿਗੜ ਰਹੇ ਆ ਪੰਜਾਬ ਸਰਕਾਰ ਦੇ। ਔਰ ਉਧਰਲੇ ਪਾਸੇ ਡਾਕਟਰ ਸਾਹਿਬ ਜੇ ਗੱਲ ਕਰੀਏ ਤਾਂ ਇੱਕ ਮੈਂ ਥੋੜ੍ਹੀ ਜਿਹੀ ਗੱਲ ਲਾਉਂਗਾ ਕਿ ਡਾਕਟਰਾਂ ਨੇ ਅੱਜ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕੀਤੀ ਹੈ। ਭਰੋਸੇਯੋਗਤਾ ਦੀ ਗੱਲ ਦੱਸਣ ਲੱਗਿਆ ਪੰਜਾਬ ਸਰਕਾਰ ਦੀ ਡਾਕਟਰ ਸਾਹਿਬ, ਅੱਜ ਡਾਕਟਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਹੜਤਾਲ ਤੇ ਸੀ ਡਾਕਟਰ, ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਆਪਣੀਆਂ ਮੰਗਾਂ ਜਿਹੜੀਆਂ ਰੱਖੀਆਂ ਨੇ, ਉੱਥੇ ਕਹਿੰਦੇ ਕਿ ਸਰਕਾਰ ਕਹਿੰਦੀ ਕਿ ਠੀਕ ਹੈ ਕਿ ਭਾਈ ਤੁਹਾਡੀਆਂ ਅਸੀਂ ਮੰਗਾਂ ਜਿਹੜੀਆਂ ਮੰਨ ਲਾਂਗੇ, ਤੁਸੀਂ ਹੜਤਾਲ ਜਿਹੜੀ ਹੈ ਖਤਮ ਕਰ ਦਿਓ। ਕਹਿੰਦੇ ਕਿ ਠੀਕ ਹੈ ਜੀ, ਤੁਸੀਂ ਵਧੀਆ ਸਾਡੀ ਗੱਲ ਸੁਣੀ ਹੈ ਤੇ ਤੁਸੀਂ ਸਾਨੂੰ ਲਿਖਤੀ ਤੌਰ ਤੇ ਦੇ ਦਿਓ। ਕਹਿੰਦੇ ਜੀ ਠੀਕ ਹੈ, ਕੋਈ ਨਹੀਂ, ਸ਼ਾਮ ਤੱਕ ਅਸੀਂ ਅੱਜ ਤੁਹਾਨੂੰ ਲਿਖਤੀ ਤੌਰ ਤੇ ਦੇ ਦਿਆਂਗੇ। ਤੇ ਸ਼ਾਮ ਹੋ ਗਈ ਹੈ, ਦਫ਼ਤਰ ਬੰਦ ਹੋ ਗਏ ਹੈ, ਹਾਲੇ ਤੱਕ ਲਿਖਤੀ ਤੌਰ ਤੇ ਉਹਨਾਂ ਨੂੰ ਦਿੱਤਾ ਨਹੀਂ। ਉਹਨਾਂ ਨੇ ਐਲਾਨ ਕਰਤਾ ਕਿ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ ਅਸੀਂ ਜਿਹੜੀ ਉਹ ਹੜਤਾਲ ਖਤਮ ਨਹੀਂ ਕਰਨੀ। ਨਹੀਂ ਤਾਂ ਸਰਕਾਰ ਦੀ ਭਰੋਸੇਯੋਗਤਾ ਹੁੰਦੀ ਸੀ ਕਿ ਜੇ ਸਰਕਾਰ ਨੇ ਸਾਡੇ ਨਾਲ ਵਾਅਦਾ ਕਰ ਲਿਆ ਤਾਂ ਸਾਡੇ ਨਾਲ ਪੂਰਾ ਕਰਨਗੇ, ਆਪਾਂ ਹੜਤਾਲ ਖਤਮ ਕਰ ਦਈਏ। ਭਰੋਸੇਯੋਗਤਾ ਦੇਖ ਲਓ, ਡਾਕਟਰ ਮੰਨਣ ਨੂੰ ਤਿਆਰ ਨਹੀਂ ਇਹਨਾਂ ਦੀ, ਕਹਿੰਦੇ ਕਿ ਲਿਖਤੀ ਦਿਓ। ਹਾਲਾਂਕਿ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਕਰ ਵੀ ਯੂ ਟਰਨ ਮਾਰੇ ਹੋਏ ਆ, ਇਹਨਾਂ ਨੇ ਹਾਈ ਕੋਰਟ ਦੇ ਵਿੱਚ ਲਿਖ ਲਿਖ ਫੈਸਲੇ ਦੇ ਕੇ ਵੀ ਯੂ ਟਰਨ ਮਾਰੇ ਹੋਏ ਆ, ਉਹ ਵੀ ਪੂਰੇ ਨਹੀਂ ਕੀਤੇ। ਇੰਨੀ ਕੁ ਭਰੋਸੇਯੋਗਤਾ ਰਹਿ ਗਈ ਹੈ Bhagwant Maan ਤੇ ਉਹਨਾਂ ਦੀ ਸਰਕਾਰ ਦੀ।
ਬਿਲਕੁਲ ਬਿਲਕੁਲ, ਤੁਸੀਂ ਦੇਖੋ ਨਾ ਮੈਡੀਕਲ ਜਿਹੜੀ ਸਾਈਡ ਦੇ ਵਿੱਚ ਜਦੋਂ ਬਲਬੀਰ ਸਿੰਘ ਉਹਨਾਂ ਨੂੰ ਮੰਤਰੀ ਬਣਾਇਆ ਤਾਂ ਬੜੀਆਂ ਆਸਾਂ ਸੀ, ਬੜੇ ਅੱਛੇ ਬੰਦੇ ਨੇ ਉਹ, ਐਸੀ ਗੱਲ ਨਹੀਂ ਹੈ, ਆਪ ਡਾਕਟਰ ਨੇ, ਪਰ ਤੁਸੀਂ ਹਾਲਾਤ ਦੇਖੋ ਕੀ ਬਣ ਗਈ ਹੈ, ਕਿਉਂਕਿ ਮੈਨੇਜਮੈਂਟ ਹੋ ਰਹੀ ਹੈ ਅਸਲ 'ਚ ਦਿੱਲੀ ਤੋਂ, ਸਰਕਾਰ ਦੇ ਨਾਂ ਹੇਠ ਇਹ ਬੰਦੇ ਮਤਲਬ ਸ਼ੋਪੀਸ ਰੱਖੇ ਹੋਏ ਨੇ ਬਿਲਕੁਲ। ਮਤਲਬ ਮੈਨੂੰ ਕੋਈ ਦੱਸ ਰਿਹਾ ਸੀ ਅੰਦਰੋਂ ਬੰਦਾ ਵੀ ਕਿਸੇ ਦੇ ਘਰ ਦੇ ਵਿੱਚ ਜੇ ਡਿਨਰ ਪਾਰਟੀ ਤੇ ਵੀ ਜਾਣਾ ਹੈ ਤਾਂ ਵੀ ਬਿਨਾਂ ਪੁੱਛੇ ਨਹੀਂ ਜਾ ਸਕਦੇ, ਮਤਲਬ ਸਾਰੇ ਐਮਐਲਏਆਂ ਦੀ ਜਾਂ ਜਿਹੜੇ ਮੰਤਰੀ ਨੇ ਉਹਨਾਂ ਦੀ ਦਸ਼ਾ ਇਹ ਹੈ ਅਸਲ ਦੇ ਵਿੱਚ। ਫਿਰ ਇਹ ਕਾਹਦੀ ਸਰਕਾਰ ਹੈ ਮੈਨੂੰ ਦੱਸੋ ਕਿ ਜੇ ਇੱਕ ਡਾਕਟਰ ਸਾਹਿਬ ਸਾਡੇ ਮਤਲਬ ਮੰਤਰੀ ਨੇ, ਡਾਕਟਰਾਂ ਦੇ ਨਾਲ ਮੀਟਿੰਗ ਹੈ, ਡਾਕਟਰਾਂ ਨੂੰ ਕਹਿ ਦਿੱਤਾ ਗਿਆ ਵੀ ਤੁਹਾਨੂੰ ਜੀ ਲਿਖ ਕੇ ਦੇਵਾਂਗੇ, ਲਿਖ ਕੇ ਦਿੱਤਾ ਨਹੀਂ ਗਿਆ। ਤੁਸੀਂ ਦੇਖੋ ਨਾ, ਮਤਲਬ ਕੋਈ ਮੇਰਾ ਖਿਆਲ ਹੈ ਕੋਈ ਗੁੰਜਾਇਸ਼ ਨਹੀਂ ਛੱਡ ਰਹੇ ਇਸ ਗੱਲ ਦੀ ਜਿਹੜੀ ਇਹ ਸਰਕਾਰ ਹੈ ਕਿ ਜੇ ਮਾੜਾ ਮੋਟਾ ਲੋਕਾਂ ਨੇ ਭਰੋਸਾ ਕਰਨਾ ਵੀ ਸੀ ਕਿਸੇ ਦੇ ਉੱਪਰ, ਪਹਿਲਾਂ ਤਾਂ ਇਸ ਨੇ ਪੋਲੀਟੀਸ਼ੀਅਨਾਂ 'ਤੇ ਭਰੋਸਾ ਨਾ ਕਰੋ, ਚਲੋ ਡਾਕਟਰਾਂ 'ਤੇ, ਪ੍ਰੋਫੈਸਰਾਂ 'ਤੇ, ਵਕੀਲਾਂ 'ਤੇ ਕਰ ਲਓ। ਮਤਲਬ ਇਹਨਾਂ ਦੇ ਵਿੱਚ ਵਕੀਲ ਵੀ ਨੇ, ਡਾਕਟਰ ਵੀ ਨੇ, ਔਰ ਉਹਨਾਂ ਦੀ ਦਸ਼ਾ ਇਹ ਹੈ ਜਿਸ ਤਰੀਕੇ ਨਾਲ ਉਹ ਬਿਹੇਵ ਕਰ ਰਹੇ ਨੇ, ਜਿਸ ਤਰੀਕੇ ਨਾਲ ਉਹ ਗਵਰਨੈਂਸ ਕਰ ਰਹੇ ਨੇ, ਮੇਰਾ ਖਿਆਲ ਹੈ ਵੀ ਆਉਣ ਵਾਲੇ ਸਮੇਂ 'ਚ ਲੋਕਾਂ ਦਾ ਸਰਕਾਰੀ ਸੰਸਥਾਵਾਂ ਤੋਂ ਭਰੋਸਾ ਉੱਠ ਜਾਣਾ। ਔਰ ਜੇ ਇੱਕ ਵਾਰੀ ਇਹ ਉੱਠ ਜਾਵੇ ਨਾ, ਮੈਂ ਤੁਹਾਨੂੰ ਦੱਸਦਾ ਸੁਖਵਿੰਦਰ ਜੀ, ਤਾਂ ਤਬਾਹੀ ਬੜੀ ਹੁੰਦੀ ਹੈ। ਮਤਲਬ ਤੁਸੀਂ ਦੇਖਿਆ ਹੋਣਾ ਸ਼੍ਰੀਲੰਕਾ ਦੇ ਵਿੱਚ, ਆਪਣੇ ਨਾਲ ਹੀ ਮੁਲਕ ਹੈਗਾ, ਮਤਲਬ ਉਹ ਬੜਾ ਸਖਤ ਰਾਜ, ਬੜਾ ਉਹਦਾ ਮਤਲਬ ਭੱਜੇ ਫਿਰਦੇ ਸੀ ਬੜੇ ਉਹ ਮਤਲਬ ਆਪਣੇ ਆਪ ਦੇ ਵਿੱਚ ਕਿ ਜੀ ਅਸੀਂ ਮਿਲੀਟੈਂਸੀ ਖਤਮ ਕਰਤੀ, ਕੱਛਾ ਨਹੀਂ ਸੀ ਪਾਉਣ ਦਿੱਤਾ ਲੋਕਾਂ ਨੇ ਮਹਿਲ ਦੇ ਵਿੱਚ ਜਿਹੜਾ ਪ੍ਰੈਜ਼ੀਡੈਂਟ ਹੈ ਉਹਨੂੰ। ਸੋ ਇਹ ਜਦੋਂ ਅਨਾਰਕੀ ਫੈਲਦੀ ਹੈ, ਇਹ ਲੱਛਣ ਉਸ ਗੱਲ ਦੇ ਨੇ ਬੇਸਿਕਲੀ ਕਿ ਜਦੋਂ ਕੋਈ ਕਿਸੇ ਦੀ ਜ਼ੁਬਾਨ ਦਾ ਅਸਰ ਹੀ ਨਹੀਂ ਰਿਹਾ, ਜਦੋਂ ਕੋਈ ਭਰੋਸੇਯੋਗਤਾ ਨਹੀਂ ਰਹੀ, ਫਿਰ ਲੋਕ ਆਖਰਕਾਰ ਜਾਣਗੇ ਕਿੱਥੇ? ਪਰ ਡਾਕਟਰ ਸਾਡਾ ਬੜਾ ਰਿਸਪੈਕਟੇਬਲ ਮਤਲਬ ਸੈਕਸ਼ਨ ਹੈ ਸਮਾਜ ਦਾ, ਕੋਈ ਐ ਨਹੀਂ ਹੈ ਕਿ ਐਵੇਂ ਹੀ ਤੁਰੇ ਫਿਰਦੇ ਨੇ ਕੋਈ, ਸਾਰੀ ਉਮਰ ਅਗਲਿਆਂ ਨੇ ਲਾਈ ਹੁੰਦੀ ਹੈ ਉਹਨਾਂ ਨੇ, ਔਰ ਕੋਈ ਮੰਗਾਂ ਨਜਾਇਜ਼ ਨਹੀਂ ਹਨ।
ਡਾਕਟਰਾਂ ਦੀ ਭਰਤੀ ਦੀ ਮੰਗ ਕਰ ਰਹੇ ਨੇ ਉਸ ਸਰਕਾਰ ਤੋਂ ਜਿਹੜੀ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਦੇ ਨਾਂ ਦੇ ਉੱਪਰ ਡੰਕੇ ਵਜਾ ਕੇ ਆਈ ਹੈ। ਪਰ ਜਿਹੜੇ ਕਹਿ ਰਹੇ ਨੇ ਕਿ ਸਾਡੇ ਵਰਗਾ ਮਾਡਲ ਨਹੀਂ ਕੋਈ, ਸਾਨੂੰ ਅਮਰੀਕਾ ਤੋਂ ਦੇਖਣ ਆਉਂਦੇ ਨੇ ਲੋਕ। ਅਜੇ ਤਾਂ ਖੈਰ ਮੈਨੂੰ ਲੱਗਦਾ ਕਿ ਮਾਨ ਸਾਹਿਬ ਦਾ ਅਜੇ ਟਾਈਮ ਥੋੜ੍ਹਾ ਜਿਹਾ ਪਿਆ ਹੈ, ਜੇ ਸ਼ਾਇਦ ਅੰਗਰੇਜ਼ਾਂ ਨੇ ਵੀ ਨੌਕਰੀ ਕਰਨ ਆਉਣਾ ਇੱਥੇ। ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਅੰਗਰੇਜ਼ ਆ ਕੇ ਪਤਾ ਨਹੀਂ ਇਹ ਕਿਹੜੇ ਤੋਂ ਮਤਲਬ ਕਿਹੜਾ ਕੰਮ ਕਰਾਉਣਗੇ। ਹੋ ਸਕਦਾ ਕੋਈ ਮਕੈਨਿਕ ਆ ਗਿਆ ਤਾਂ ਉਹਨੂੰ ਸਰਜਰੀ ਕਰਨ ਲਾ ਦੇਣ, ਤੇ ਜੇ ਕੋਈ ਹੋਰ ਹੀ ਕਿਸੇ ਸਬਜੈਕਟ ਦਾ ਆ ਗਿਆ ਪੁੱਠਾ ਸਿੱਧਾ ਉਹਨੂੰ ਅੰਗਰੇਜ਼ੀ ਪੜ੍ਹਾਉਣ ਲਾ ਦੇਣ, ਜਾਂ ਅੰਗਰੇਜ਼ੀ ਵਾਲਾ ਤਾਂ ਉਹਨੂੰ ਪੰਜਾਬੀ ਪੜ੍ਹਾਉਣ ਲਾ ਦੇਣ। ਮਤਲਬ ਪਤਾ ਨਹੀਂ ਬੁੱਧੀ ਕਿਉਂ ਇੰਨੀ ਭ੍ਰਸ਼ਟ ਹੋਈ ਹੋਈ ਹੈ, ਸਮਝ ਨਹੀਂ ਆਉਂਦੀ ਗੱਲ ਕਿ ਜਿਹੜੀਆਂ ਬਿਲਕੁਲ ਸਧਾਰਨ ਗੱਲਾਂ ਨੇ ਜਿਹਦੇ ਲਈ ਕੋਈ ਰੌਕਟ ਸਾਇੰਸ ਨਹੀਂ ਚਾਹੀਦੀ ਹੁੰਦੀ, ਉਹ ਵੀ ਨਹੀਂ ਕਰ ਪਾ ਰਹੇ। ਮਤਲਬ ਡਾਕਟਰ ਤੁਹਾਡੇ ਨੇ, ਮੰਗਾਂ ਤੁਹਾਨੂੰ ਪਤਾ ਹੈ, ਤੁਸੀਂ ਕਹਿ ਰਹੇ ਹੋ ਕਿ ਆ ਜਾਓ ਮੀਟਿੰਗ ਕਰ ਲੈਂਦੇ ਹਾਂ, ਬੈਠ ਕੇ ਆਪਾਂ ਨਿਬੇੜ ਲੈਂਦੇ ਹਾਂ, ਤੁਹਾਨੂੰ ਲਿਖ ਕੇ ਦੇ ਦਿੰਦੇ ਹਾਂ, ਤੇ ਲਿਖ ਕੇ ਦੇਣ 'ਚ ਕੀ ਕਸਰ ਹੈ ਫਿਰ? ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਜਾਂ ਤਾਂ ਬੇਈਮਾਨੀ ਹੈ ਜਾਂ ਕੋਈ ਮਿਸਕਮਿਊਨੀਕੇਸ਼ਨ ਹੈ। ਪਰ ਇੱਕ ਪਾਸੇ ਨਹੀਂ, ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ, ਸਾਰੇ ਮੁਲਾਜ਼ਮਾਂ ਨੇ ਬੇਸਿਕਲੀ A to Z ਮੈਂ ਦੱਸਾਂ Aam Aadmi Party ਨੂੰ ਵੋਟਾਂ ਪਾਈਆਂ। ਮਤਲਬ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਜਿਹੜੇ ਸੀ ਜਾਂ ਮੁਲਾਜ਼ਮ ਸੀ, ਸਭ ਤੋਂ ਵੱਡੀ ਸਪੋਰਟ ਉਹ ਸੀ Aam Aadmi Party ਦੀ। ਪਰ ਲੜ ਪੈਂਦੇ ਸੀ ਲੋਕ ਜੇ ਇਹਨਾਂ ਦੇ ਖਿਲਾਫ ਜਾਂ ਜੇ ਮਾੜਾ ਮੋਟੀ ਗੱਲ ਕਰਦੇ ਸੀ। ਮੈਨੂੰ ਯਾਦ ਹੈ ਕਿ ਜੇ ਕਿਸੇ ਨੂੰ ਅਸੀਂ ਕਹਿੰਦੇ ਸੀ ਕਿ ਥੋੜ੍ਹਾ ਸੋਚ ਲਓ ਭਾਈ, ਦੇਖ ਤਾਂ ਲਓ, ਪਰਖ ਤਾਂ ਲਓ, ਕੱਪੜਾ ਕਹਿੰਦੇ ਹੁੰਦੇ ਨੇ ਮਿਣਨ ਤੋਂ ਮਤਲਬ 100 ਵਾਰ ਮਿਣੋ ਪਾੜਨ ਤੋਂ ਪਹਿਲਾਂ, ਲੋਕਾਂ ਨੇ ਅੱਖਾਂ ਮੀਚ ਕੇ ਮਤਲਬ ਮਦਦ ਕਰੀ, ਪਰ ਕੀ ਸਿੱਟਾ ਨਿਕਲਿਆ ਆਪਣੇ ਸਾਹਮਣੇ ਆ। ਸੋ ਇਹ ਬਹੁਤ ਵੱਡੀ ਮੈਂ ਸਮਝਦਾ ਇੱਕ ਕਿਸਮ ਦੀ ਨਾ ਜਿਹੜੀ ਬੇਵਫਾਈ ਕਹਿ ਲਓ ਉਹਨੂੰ, ਤੁਸੀਂ ਬਟਰੇਅਲ ਕਹਿ ਲਓ, ਜੋ ਮਰਜ਼ੀ ਕਹਿ ਲਓ, ਲੋਕਾਂ ਨਾਲ ਹੋਈ ਔਰ ਲੋਕ ਮਹਿਸੂਸ ਕਰ ਰਹੇ ਨੇ, ਔਰ Aam Aadmi Party ਵੀ ਮਹਿਸੂਸ ਕਰ ਰਹੀ ਹੈ। ਕੋਈ ਬੰਦਾ ਆਮ ਲੋਕਾਂ 'ਚ ਜਾਣ ਜੋਗਾ ਨਹੀਂ ਹੈ ਹੁਣ ਅੱਜ ਦੀ ਡੇਟ ਦੇ ਵਿੱਚ। ਔਰ ਜਿਹੜੇ ਚੰਗੇ ਭਲੇ ਮਤਲਬ ਸੋਹਣੇ ਇੱਜ਼ਤ ਮਾਣ ਵਾਲੇ ਵੀ ਸੀ ਇਹਨਾਂ ਦੇ ਵਿੱਚ, ਡਾਕਟਰ ਬਲਬੀਰ ਸਿੰਘ ਵਰਗੇ, ਉਹਨਾਂ ਦੀ ਜੇ ਇਹ ਦਸ਼ਾ ਹੈ ਕਿ ਉਹ ਵੀ ਲਿਖ ਕੇ ਨਹੀਂ ਦੇ ਸਕਦੇ, ਤਾਂ ਮਤਲਬ ਉੱਪਰੋਂ ਕਿਤੋਂ ਆਰਡਰ ਆ ਗਿਆ ਹੋਣਾ ਨਾ ਵੀ ਲਿਖ ਕੇ ਨਹੀਂ ਦੇਣਾ, ਜਾਂ ਉਹ ਮੰਗ ਪੂਰੀ ਨਹੀਂ ਕਰਨੀ ਹੋਣੀ, ਸਿਰਫ ਸਟ੍ਰਾਈਕ ਚੁਕਵਾਉਣੀ ਸੀ। ਮਤਲਬ ਬਹੁਤ ਹੀ ਬਹੁਤ ਮੈਂ ਸਮਝਦਾ ਕਿ ਇੱਦਾਂ ਦੀ ਦਸ਼ਾ ਮੈਂ ਤਾਂ ਕਦੇ ਨਹੀਂ ਦੇਖੀ। ਅਸੀਂ ਟ੍ਰੇਡ ਯੂਨੀਅਨ ਦੇ ਵਿੱਚ ਵੀ ਰਹੇ ਹਾਂ, ਸਾਰਾ ਕੁਝ ਦੇਖਿਆ ਹੈ, ਮਤਲਬ ਇੰਨੀ ਬੇਭਰੋਸਗੀ ਨਹੀਂ ਹੁੰਦੀ ਕਦੇ ਵੀ ਸਰਕਾਰ ਦੇ ਉੱਪਰ, ਪਰ ਉਹਦੇ ਲਈ ਜ਼ਿੰਮੇਵਾਰ ਸਰਕਾਰ ਹੀ ਹੈ।
ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਅਗਲੀ ਖਬਰ ਜੇ ਆਪਾਂ ਲਈਏ, ਬਹੁਤ ਅਹਿਮ ਖਬਰ ਹੈ। 100 ਕਰੋੜੀ ਸਾਈਬਰ ਸਕੈਮ ਦੀ ਜਿਹੜੀ ਆਪਾਂ ਗੱਲ ਪਿਛਲੇ ਦਿਨੀ ਵੀ ਕੀਤੀ ਸੀ, ਉਹਦੇ ਵਿੱਚ ਇੱਕ ਇੰਸਪੈਕਟਰ ਦੇ ਵੱਲੋਂ ਬਹੁਤ ਗੰਭੀਰ ਇਲਜ਼ਾਮ ਲਗਾ ਦਿੱਤੇ ਸੀ ਮਹਿਲਾ ਇੰਸਪੈਕਟਰ ਦੇ ਵੱਲੋਂ ਮੰਤਰੀ ਅਤੇ ਉਹਨਾਂ ਦੀ ਪਤਨੀ ਜੋਤੀ ਯਾਦਵ ਦੇ ਉੱਪਰ। ਮਸਲਾ ਕੀ ਸੀਗਾ ਉਹ ਥੋੜ੍ਹਾ ਜਿਹਾ ਦੱਸ ਦਿੰਦੇ ਆ ਕਿ ਕੁਝ ਲੋਕ ਜਿਹੜੇ ਆ ਕੁਝ ਇੱਕ ਖੇਤਰ ਦੇ ਵਿੱਚ ਜਿਹੜਾ ਹੈਗਾ ਮੋਹਾਲੀ ਦੇ ਇੱਕ ਖੇਤਰ ਦੇ ਵਿੱਚ ਉਹ ਚਲਾ ਰਹੇ ਸੀਗੇ ਇੱਕ ਸਾਈਬਰ ਸਕੈਮ ਜਿਹੜਾ ਚਲਾ ਰਹੇ, ਕਾਲ ਸੈਂਟਰ ਜਿਹੜਾ ਚਲਾ ਰਹੇ ਸੀ, ਯਾਨੀ ਕਾਲ ਸੈਂਟਰ ਚਲਾ ਰਹੇ ਸੀ ਮੋਹਾਲੀ ਦੇ ਇੱਕ ਖੇਤਰ ਦੇ ਵਿੱਚ ਕੁਝ ਲੋਕ।
ਔਰ ਉੱਥੇ ਜਾ ਕੇ ਪੰਜਾਬ ਪੁਲਿਸ ਦੀ ਇਹ ਇੱਕ ਮਹਿਲਾ ਇੰਸਪੈਕਟਰ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਸਾਈਬਰ ਵਾਲੇ ਉੱਥੇ ਜਾ ਕੇ ਰੇਡ ਕਰਦੇ ਆ, ਉੱਥੇ ਦੇਖਦੇ ਆ ਕਿ ਇਹ ਸਾਰਾ ਕੁਝ ਗਲਤ ਚੱਲ ਰਿਹਾ ਹੈ। ਔਰ ਉਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ 100 ਕਰੋੜ ਜਿਹੜਾ ਉਹ ਠੱਗਿਆ ਬਟੋਰਿਆ ਗਿਆ ਲੋਕਾਂ ਤੋਂ ਗਲਤ ਢੰਗ ਦੇ ਨਾਲ, ਔਰ ਉਹ ਸਕੈਮ ਦੱਸਿਆ ਜਾ ਰਿਹਾ ਸੀ। ਔਰ ਉਹਦੇ ਵਿੱਚ ਪਤਾ ਲੱਗਿਆ ਕਿ ਉਹ ਜਿਹੜੇ ਸਕੈਮ ਕਰਨ ਵਾਲੇ ਬੰਦੇ ਸੀਗੇ, ਮਹਿਲਾ ਇੰਸਪੈਕਟਰ ਦਾ ਇਲਜ਼ਾਮ ਆ ਕਿ ਉਹ ਮੰਤਰੀ ਬੈਂਸ ਨੂੰ ਫੰਡਿੰਗ ਕਰਦੇ ਸੀ। ਔਰ ਬਾਅਦ ਦੇ ਵਿੱਚ ਉਹਦੀ ਕਿ ਜਿਹੜਾ ਮੈਂ ਪਰਚਾ ਦਿੱਤਾ ਕਹਿੰਦੇ ਉਹਨਾਂ ਦੇ ਖਿਲਾਫ ਸਾਈਬਰ ਸਕੈਮ ਦਾ, ਉਹਦੀ ਜਾਂਚ ਉਹਦੀ SIT ਬਣਾ ਦਿੱਤੀ ਗਈ। ਉਹਦੀ ਜਾਂਚ ਹਰਜੋਤ ਬੈਂਸ ਦੀ ਪਤਨੀ ਹੈੱਡ ਕਰਕੇ, ਜਾਣੀ ਦੋ ਉਹਨਾਂ ਦੇ ਨਾਲ ਦੋ ਹੋਰ ਮੈਂਬਰ ਲਾ ਦਿੱਤੇ ਗਏ, SIT ਬਣਾ ਦਿੱਤੀ ਗਈ। ਹਰਜੋਤ ਬੈਂਸ ਦੀ ਪਤਨੀ SIT ਨੂੰ ਹੈੱਡ ਕਰਦੇ ਸੀ ਔਰ ਉਹ ਕਹਿੰਦੇ ਕਿ ਮੈਨੂੰ ਡਰਾਉਣ ਧਮਕਾਉਣ ਲੱਗੇ ਕਿ ਇਸ ਕੇਸ ਤੋਂ ਜਿਹੜਾ ਪਾਸੇ ਹੋ ਜਾ, ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਔਰ ਬਹੁਤ ਸਾਰੇ ਦੋਸ਼ ਲਾਏ ਆ। ਯਾਨੀ ਉਹਨਾਂ ਨੇ ਸਾਈਬਰ ਸਕੈਮ ਦਾ ਨਾਮ ਜਿਹੜਾ ਸਕੈਮ ਦੇ ਵਿੱਚ ਮੰਤਰੀ ਤੇ ਉਹਨਾਂ ਦੀ ਪਤਨੀ ਦਾ ਵੀ ਜੋੜ ਦਿੱਤਾ। ਤੇ ਹੁਣ ਜਦੋਂ ਉਹਨਾਂ ਨੇ ਕਾਫੀ ਇਲਜ਼ਾਮ ਇਲਜ਼ੂਮ ਲਾਏ, ਹੁਣ ਪਤਾ ਲੱਗਿਆ ਕਿ ਸਰਕਾਰ ਨੇ ਇੱਕ SIT ਬਣਾ ਦਿੱਤੀ ਹੈ, ਜਿਹਦੇ ਵਿੱਚ ADGP ਵੀ ਨੀਰਜਾ ਜਿਹੜੇ ਕਹਿੰਦੇ ਕਿ SIT ਨੂੰ ਹੈੱਡ ਕਰਨਗੇ ਔਰ ਧਨਪ੍ਰੀਤ ਕੌਰ ਜੀ IGP ਜਿਹੜੇ ਨੇ ਉਹ ਵੀ ਨਾਲ ਮੈਂਬਰ ਹੋਣਗੇ ਔਰ ਨਾਲ ਨਾਲ SSP Mohali ਦੀਪਕ ਪਾਰਿਕ ਜਿਹੜੇ ਆ ਇਸ SIT ਦੇ ਮੈਂਬਰ ਹੋਣਗੇ। ਪਰ ਸਵਾਲ ਹੁਣ ਇਹ ਉੱਠ ਰਿਹਾ ਡਾਕਟਰ ਸਾਹਿਬ ਕਿ ਮੰਤਰੀ ਪਾਵਰਫੁੱਲ ਹੈ, ਮੰਤਰੀ ਪਾਵਰਫੁੱਲ ਹੈ ਔਰ ਮੰਤਰੀ ਜਿਹੜਾ ਉਹ ਦਿੱਲੀ ਤੱਕ ਪਹੁੰਚ ਵੀ ਜਿਹੜਾ ਉਹ ਰੱਖ ਰਿਹਾ। ਔਰ ਉਸ ਤੋਂ ਬਾਅਦ ਜੇ ਗੱਲ ਕਰੀਏ ਬੀਬੀ ਜਿਹੜੇ ਉਹਨਾਂ ਦੇ ਪਤਨੀ ਨੇ ips jyoti Yadav, ਫਿਰ ਵੀ IPS ਤਾਂ ਇੱਕ IPS ਹੀ ਹੁੰਦਾ, ਬੇਸ਼ੱਕ ਨਵਾਂ ਹੋਵੇ, ਨਵੇਂ ਨੇ ਪੁਰਾਣਾ ਵੀ ਹੋਣਾ, ਦੂਰ ਤੱਕ ਪੋਸਟਾਂ ਤੱਕ ਜਾਣਾ, ਕੋਈ ਨਾ ਕੋਈ ਫਾਇਦੇ ਨੁਕਸਾਨ ਵੀ ਸੋਚੇ ਜਾਂਦੇ ਇਹਨਾਂ ਦੇ ਖਿਲਾਫ ਜਾਂਚ ਕਰਨ ਲੱਗਿਆਂ। ਤਾਂ ਅਜਿਹੇ ਦੇ ਵਿੱਚ ਸਾਫ਼ ਸੁਥਰੀ ਜਾਂਚ ਕਿਵੇਂ ਹੋ ਸਕਦੀ ਹੈ? ਪਾਵਰਫੁੱਲ ਜੋੜੇ ਦੇ ਖਿਲਾਫ ਜਾਂਚ ਪੰਜਾਬ ਦੇ ਵਿੱਚ ਕਿਵੇਂ ਹੋ ਸਕਦੀ ਹੈ? ਜੁਡੀਸ਼ੀਅਲ ਨੂੰ ਇਹ ਇਨਕੁਆਇਰੀ ਕਿਉਂ ਨਹੀਂ ਦਿੱਤੀ ਗਈ ਔਰ ਜਾਂ ਫਿਰ ਕਿਸੇ ਕੇਂਦਰੀ ਏਜੰਸੀ ਨੂੰ ਇਹ ਇਨਕੁਆਇਰੀ ਕਿਉਂ ਨਹੀਂ ਦਿੱਤੀ ਗਈ? ਕਿਵੇਂ ਦੇਖਦੇ ਹੋ ਕਿ ਜਿਵੇਂ ਖਹਿਰਾ ਸਾਹਿਬ ਕਹਿੰਦੇ ਆ ਕਿ ਮੰਤਰੀ ਤੋਂ ਪਹਿਲਾਂ ਅਸਤੀਫਾ ਲੈਣਾ ਚਾਹੀਦਾ, ਬਾਅਦ ਦੇ ਵਿੱਚ ਜਿਹੜੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਜਾਂਚ ਨੂੰ ਪ੍ਰਭਾਵਿਤ ਨਾ ਕਰ ਸਕਣ। ਜੇ ਹਾਂ ਠੀਕ ਪਾਏ ਗਏ ਤਾਂ ਮੰਤਰੀ ਦੁਬਾਰਾ ਬਣ ਜਾਣ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਦੇਖੋ, ਆਪਾਂ ਸੁਖਵਿੰਦਰ ਜੀ ਪਹਿਲਾਂ ਵੀ ਇਹਦੇ ਤੇ ਕੀਤਾ ਸੀਗਾ, ਆਪਾਂ ਨੇ ਕਿਹਾ ਸੀ ਵੀ ਬੇਸ਼ੱਕ ਜਾਂਚ ਪੰਜਾਬ ਪੁਲਿਸ ਠੀਕ ਜਾਂਚ ਵੀ ਕਰ ਲਵੇ ਤਾਂ ਵੀ ਭਰੋਸੇਯੋਗਤਾ ਨਹੀਂ ਬਣਨੀ। ਉਹਦਾ ਕਾਰਨ ਇਹ ਹੈ ਕਿ ਪੰਜਾਬ ਪੁਲਿਸ ਦੇ ਸੀਨੀਅਰ ਅਫੀਸਰ ਸ਼ਾਮਲ, ਉਹਦੇ ਖਿਲਾਫ ਪੰਜਾਬ ਪੁਲਿਸ ਕੀ ਜਾਂਚ ਕਰੂ? ਅੱਛਾ, ਹੁਣ ਇਹ ਜਦੋਂ ਮਤਲਬ SIT ਬਦਲੀ ਗਈ ਹੈ, ਇਹਦਾ ਮਤਲਬ ਕਿਸੇ ਨਾ ਕਿਸੇ ਲੈਵਲ ਤੇ ਗਿਲਟ ਦੀ ਐਡਮਿਸ਼ਨ ਹੋ ਗਈ ਹੈ, ਮੰਨ ਲਿਆ ਗਿਆ ਕਿ ਕੋਈ ਨਾ ਕੋਈ ਗੜਬੜ ਤਾਂ ਹੈਗੀ ਹੈ। ਜੇ ਇਹ ਨੋਟਿਸ ਦੇ ਵਿੱਚ ਆ ਹੀ ਗਈ ਹੈ ਗੱਲ, ਤਾਂ ਮੇਰਾ ਖਿਆਲ ਹੈ ਵੀ ਇਹ ਜਾਂ ਤਾਂ ਕੋਰਟ ਮਨੀਟਰਡ ਹੁੰਦੀ, ਹਾਈ ਕੋਰਟ ਵੱਲੋਂ ਜਾਂ ਸਿਟਿੰਗ ਜੱਜ ਵੱਲੋਂ ਹੁੰਦੀ ਕਿਸੇ ਵੱਲੋਂ, ਜਾਂ ਇਹ ਕੇਂਦਰੀ ਏਜੰਸੀ ਵੱਲੋਂ ਹੁੰਦੀ, ਅਦਰਵਾਈਜ਼ ਜੋ ਮਰਜ਼ੀ ਕਰ ਲੈਣ।
ਇਹ ਨਹੀਂ ਕਿ ਉਹਨਾਂ ਅਫਸਰਾਂ ਦੀ ਆਪਾਂ ਕੋਈ ਛਵੀ ਦੇ ਉੱਪਰ ਜਾਂ ਕੋਈ ਕਮੈਂਟ ਕਰ ਰਹੇ ਹਾਂ, ਹੋ ਸਕਦਾ ਬਹੁਤ ਇਮਾਨਦਾਰ ਅਫਸਰ ਹੋਣ, ਪਰ ਇਸ ਸਿਚੁਏਸ਼ਨ ਦੇ ਵਿੱਚ ਪੋਸੀਬਿਲਿਟੀ ਨਹੀਂ ਹੈ ਕਿ ਉਹ ਇਮਾਨਦਾਰੀ ਦੀ ਮਤਲਬ ਇਨਵੈਸਟੀਗੇਸ਼ਨ ਕਰ ਸਕਣ। ਦੂਜੀ ਚੀਜ਼ ਇਹ ਹੈ ਕਿ ਪੰਜਾਬ ਸਰਕਾਰ ਦਾ ਜੋ ਹੁਣ ਤੱਕ ਦਾ ਰਿਕਾਰਡ ਹੈ ਸਿੱਟਾਂ ਬਣਾਉਣ ਦਾ, ਪਰ ਉਹਨਾਂ ਸਿੱਟਾਂ ਨੇ ਜੋ ਇਨਕੁਆਇਰੀਆਂ ਕੀਤੀਆਂ ਉਹਨਾਂ ਦੇ ਜੋ ਰਿਜ਼ਲਟ ਨੇ ਉਹ ਵੀ ਦੇਖ ਲੈਣੇ ਚਾਹੀਦੇ ਨੇ ਕਿ ਕਿਸ ਤਰੀਕੇ ਦੇ ਨਾਲ ਮਤਲਬ ਜਿਹੜੇ ਐਨ ਸਾਹਮਣੇ ਦਿਖਦੇ ਦਿਨ ਵਰਗੇ ਤੱਥ ਹੁੰਦੇ ਨੇ ਉਹਨਾਂ ਨੂੰ ਤੋੜ ਕੇ ਮਰੋੜ ਕੇ ਡਿਲੇ ਕਰਕੇ ਮਤਲਬ ਜਿਸ ਤਰੀਕੇ ਨਾਲ ਕਰੀਆਂ ਗਈਆਂ ਨੇ ਕਟਾਰੂ ਚੱਕ ਤੋਂ ਲੈ ਕੇ ਹੁਣ ਤੱਕ ਆਪਣੇ ਸਾਹਮਣੇ ਆ ਉਹ ਸਾਰੀ ਚੀਜ਼। ਸੋ ਇਸ ਕਰਕੇ ਮੇਰਾ ਖਿਆਲ ਹੈ, ਅੱਛਾ ਫਿਰ ਇਹ ਹੈ ਵੀ ਜੇ ਕੋਈ ਸਿੱਟ ਕਰ ਵੀ ਦਿੰਦੀ ਹੈ ਤਾਂ ਉਹਦਾ ਮੰਨਿਆ ਵੀ ਕੀ ਜਾਂਦਾ। ਹਾਈ ਕੋਰਟ ਨੇ ਇੱਕ ਸਿੱਟ ਬਣਾ ਦਿੱਤੀ, ਉਹਦੇ 'ਚ ਮਤਲਬ ਉਹ ਇੱਕ ਗੈਂਗਸਟਰ ਦੀ ਇੰਟਰਵਿਊ ਦਾ ਮਸਲਾ, ਉਹਦੇ ਐਕਸ਼ਨ ਕੋਈ ਨਹੀਂ ਹੈ। ਸੋ ਸਰਕਾਰ ਮੇਰਾ ਖਿਆਲ ਹੈ ਬੈਕ ਫੁੱਟ 'ਤੇ ਹੈ ਇਸ ਹਿਸਾਬ ਦੇ ਨਾਲ, ਪਰ ਇਹਨਾਂ ਨੂੰ ਅਜੇ ਵੀ ਚਾਹੀਦਾ ਹੈ ਕਿ ਜੇ ਮਾੜੀ ਮੋਟੀ ਵੀ ਇਮਾਨਦਾਰੀ ਬਚੀ ਹੈ ਤਾਂ ਇਹ ਜਾਂ ਤਾਂ ਕਿਸੇ ਮਤਲਬ ਸੀਨੀਅਰ ਜੱਜ ਤੋਂ ਕਰਾਉਣ ਜਾਂ ਕਿਸੇ ਮਤਲਬ ਜਿਹੜੀ ਏਜੰਸੀ ਇੰਡੀਪੈਂਡੈਂਟ ਹੈ, ਪੰਜਾਬ ਗੌਰਮੈਂਟ ਦੇ ਜਾਂ ਪੰਜਾਬ ਪੁਲਿਸ ਦੇ ਘੱਟੋ ਘੱਟ ਅੰਡਰ ਨਹੀਂ। ਪਰ 100 ਕਰੋੜੀ ਘਪਲਾ ਮਤਲਬ ਹਰ ਇੱਕ ਦੀ ਜ਼ੁਬਾਨ ਤੇ ਚੜ੍ਹਿਆ ਹੋਇਆ ਹੈ। ਪਰ ਇਕੱਲਾ ਇਹ ਨਹੀਂ, ਹੋਰ ਵੀ ਸ਼ਿਕਾਇਤਾਂ ਬਹੁਤ ਸਾਰੀਆਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਤੁਰੀਆਂ ਫਿਰ ਰਹੀਆਂ ਨੇ। ਮਤਲਬ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਮੰਤਰੀ ਸਾਹਿਬ ਐਸੇ ਨੇ ਕਿ ਉਹਨਾਂ ਦੇ ਕੋਈ ਬਹੁਤ ਕਾਨੂੰਨ ਸਾਫ਼ ਨਹੀਂ ਹੈ। ਟੀਚਰਾਂ ਦੇ ਮਾਮਲੇ 'ਚ ਵੀ ਆਪਾਂ ਦੇਖਿਆ ਉਹ ਲੇਡੀ ਟੀਚਰ ਨੇ ਸੁਸਾਈਡ ਕਰੀ ਸੀ। ਮਤਲਬ ਉਹ ਜਿਹੜੀਆਂ ਜਾਂਚ ਹੈ ਉਹਨੂੰ ਡਾਈਵਰਟ ਕਰਨ ਦੀ ਕਪੈਸਿਟੀ ਬਹੁਤ ਜ਼ਿਆਦਾ ਉਹਨਾਂ ਦੀ। ਮਤਲਬ ਖੁਦ ਉਹਨਾਂ ਦਾ ਚਲੋ ਲੀਗਲ ਪ੍ਰੋਫੈਸ਼ਨ ਹੋਣ ਕਰਕੇ ਕਹਿ ਲਓ, ਦੇਖੋ ਨਾ ਚਿੱਠੀ ਲਿਖ ਕੇ ਟੀਚਰ ਨੇ ਸੁਸਾਈਡ ਕਰੀ ਤੇ ਉਹਨੂੰ ਡੋਮੈਸਟਿਕ ਮਤਲਬ ਫੈਮਿਲੀ ਡਿਸਕੋਰਡ ਜਾਂ ਮੈਰੀਟਲ ਡਿਸਕੋਰਡ ਦਾ ਕੇਸ ਬਣਾ ਦਿੱਤਾ ਗਿਆ ਸੀਗਾ। ਸੋ ਇਹ ਮੇਰਾ ਖਿਆਲ ਹੈ ਮਿੱਟੀ ਪਾਊ ਜਾਂਚ ਹੈ। ਜੇ ਨਹੀਂ ਵੀ ਮਿੱਟੀ ਪਾਉਣਗੇ, ਕਰਨਗੇ ਵੀ ਇਮਾਨਦਾਰੀ ਨਾਲ, ਲੋਕਾਂ ਨੇ ਇਹੀ ਸਮਝਣਾ ਕਿ ਜੀ ਇਹਦੇ ਉੱਪਰ ਮਿੱਟੀ ਪਾਉਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹੁਣ ਇੰਨਾ ਸਾਰਾ ਪਟਾਰੇ ਖੁੱਲ੍ਹ ਗਏ ਨੇ, ਮੈਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਆਖਰਕਾਰ ਇਹਦੇ ਤੋਂ ਸਬਕ ਕਿਉਂ ਨਹੀਂ ਸਿੱਖ ਰਹੀ। ਵੀ ਜੇ ਤੁਸੀਂ ਹੋਰ 2 ਸਾਲ ਚੱਲਣੇ, 3 ਸਾਲ ਤਾਂ ਲੰਘ ਗਏ ਨੇ, ਤਾਂ ਘੱਟੋ ਘੱਟ ਕੁਛ ਤਾਂ ਸਬਕ ਸਿੱਖੋ। ਇੱਕ ਵਾਰ ਬੰਦਾ ਇੱਕ ਗਲਤੀ ਕਰਕੇ ਦੂਜੀ ਕਰਕੇ ਉਹਦੇ ਤੋਂ ਸਬਕ ਤਾਂ ਸਿੱਖਦਾ। ਮਤਲਬ ਇੱਥੇ ਤਾਂ ਗਲਤੀ ਦਰ ਹੋਰ ਉਹਦੇ ਤੋਂ ਵੱਡੇ ਜਿਵੇਂ ਕੰਮਾਂ ਦੀ ਰੇਸ ਲੱਗੀ ਲੱਗਦੀ ਹੈ। ਸੋ ਇਹ ਘਪਲਾ ਪਬਲਿਕ ਦੇ ਵਿੱਚ ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਸੱਚ ਝੂਠ ਇੰਨੀ ਜਲਦੀ ਸਪਰੈਡ ਹੋ ਜਾਂਦਾ ਹੈ ਕਿ ਪਤਾ ਵੀ ਨਹੀਂ ਲੱਗਦਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਪਰ ਸਰਕਾਰ ਨੂੰ ਘੱਟੋ ਘੱਟ ਇਹ ਚਾਹੀਦਾ ਹੁੰਦਾ ਕਿ ਉਹ ਇਹੋ ਜਿਹੇ ਸਮੇਂ ਦੇ ਵਿੱਚ ਬਿਲਕੁਲ ਐਨ ਸਾਫ਼ ਤੋਲ ਕੇ ਨਾਪ ਕੇ ਐਨ ਖਰੀ ਗੱਲ ਕਰੇ। ਪਰ ਹੋ ਉਲਟ ਰਿਹਾ ਕਿ ਉਹ ਮਤਲਬ ਤੋਲ ਕੇ ਐਨ ਵਧਾ ਕੇ ਚੜ੍ਹਾ ਕੇ, ਮਤਲਬ ਜਿੱਥੇ ਕੱਖ ਨਹੀਂ ਹੈ ਅੱਗ ਨੂੰ ਧੂੰਆਂ ਬਣਾ ਦਿੰਦੇ, ਧੂੰਏਂ ਨੂੰ ਅੱਗ ਬਣਾ ਦਿੰਦੇ ਨੇ। ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਸਰਕਾਰ ਲਈ ਜੋ ਮਰਜ਼ੀ ਸਿੱਟ ਬਣਾ ਲੈਣ, ਜੋ ਮਰਜ਼ੀ ਕਰ ਲੈਣ, ਇਹ ਇਹਨਾਂ ਦੇ ਖਿਲਾਫ ਹੀ ਜਾਊਗੀ ਗੱਲ। ਚਾਹੀਦਾ ਇਹ ਹੈ ਕਿ ਓਪੋਜੀਸ਼ਨ ਦੇ ਲੈ ਕੇ MLA ਮਤਲਬ ਵਿਧਾਨ ਸਭਾ ਦੇ ਵਿੱਚੋਂ ਕਮੇਟੀ ਬਣਾ ਦੇਣ, ਓਪੋਜੀਸ਼ਨ ਨੂੰ ਨਾਲ ਇਨਵੋਲਵ ਕਰ ਲੈਣ। ਘੱਟੋ ਘੱਟ ਕੋਈ ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਇਹਨਾਂ ਨੂੰ ਆਪਣੀ ਕ੍ਰੈਡੀਬਿਲਿਟੀ ਹੈ ਜਿਹੜੀ ਉਹ ਬਹਾਲ ਕਰਨ ਦੇ ਲਈ ਐਫਰਟ ਕਰਨੀ ਚਾਹੀਦੀ ਹੈ। ਇਹ ਸਗੋਂ ਉਹਨੂੰ ਹੋਰ ਖਰਾਬ, ਜਿੰਨੀ ਮਿੱਟੀ ਪਾਈ ਜਾਓਗੇ ਓਨੀ ਧੂੜ ਤੁਹਾਡੇ ਹੀ ਝਾਟੇ 'ਚ ਖੇਹ ਪੈਣੀ ਹੈ। ਪਰ ਹੁਣ ਕੌਣ ਸਮਝਾਵੇ, ਕੌਣ ਕਹੇ ਰਾਣੀ ਅੱਗਾ ਢੱਕ।
ਇਹਦੇ ਵਿੱਚ ਕੀ ਕੁਝ ਨਿਕਲ ਕੇ ਜਿਹੜਾ ਸਾਹਮਣੇ ਆਉਂਦਾ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਚਲੋ, ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਪੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਪੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।